ਕੀ ਕਰੋਗੇ ਕਿ ਉੱਨੀ ਸੌ ਨੜਿੰਨਵੇਂ ਦੇ ਜਿਹੜੇ ਵੱਡੇ ਵੱਡੇ ਅ, ਅੰਸਾਰੀ ਕਮਿਸ਼ਨ ਹੋ ਗਿਆ ਜਾਂ ਲੋਕਾਂ ਦੇ ਜਿਹੜੇ ਜਾਨ ਮਾਲ ਦੇ ਨੁਕਸਾਨ ਹੋਏ ਸੀ, ਉਹਨਾਂ ਦੇ ਭਰਪਾਈਆਂ ਹੋ ਗਈਆਂ ਜੋ ਹਜੇ ਤੱਕ ਨਹੀਂ ਹੋ ਪਾਈਆਂ, ਉਹਦੇ ਬਾਰੇ ਜਤਿੰਦਰ ਸਿੰਘ ਲੱਕੀ ਜੀ, ਬਹੁਤ ਵੱਡਾ ਸਵਾਲ ਹੈ।
ਜੀ।
ਨੈਸ਼ਨਲ ਕਾਨਫਰੰਸ ਤੁਸੀਂ ਜੁਆਇਨ ਕੀਤੀ ਹੈ, ਇਹਦੇ ਬਾਰੇ ਇਹਦੇ ਵਾਸਤੇ ਤੁਸੀਂ ਕੀ ਕਰੋਗੇ?
ਜੀ।
ਤੁਸੀਂ ਇੱਕ ਨੈਸ਼ਨਲ ਪਾਰਟੀ ਜੁਆਇਨ ਕਰਦੇ ਹੋ, ਬੀਜੇਪੀ, ਭਾਰਤੀ ਜਨਤਾ ਪਾਰਟੀ ਨੂੰ ਤੁਸੀਂ ਜੁਆਇਨ ਕੀਤਾ, ਕਿਉਂਕਿ ਆਮ ਤੌਰ ਤੇ ਨੈਰੇਟਿਵਸ ਹੁੰਦੇ ਨੇ ਕੁਝ, ਜਿਹਦੀ ਕਰਕੇ ਮੈਂ ਇਹ ਸਵਾਲ ਤੁਹਾਨੂੰ ਪੁੱਛ ਰਿਹਾ।
ਜੀ। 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 ਜੀ।
ਕੀ ਲੋੜ ਪੈ ਗਈ ਸੀ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਤੇ ਫਿਰ ਕੁਝ ਹੀ ਮਹੀਨੇ ਦੇ ਅੰਦਰ ਅੰਦਰ ਉਹਨੂੰ ਵਾਪਸ ਛੱਡ ਦਿੱਤਾ?
ਉਹ ਪਾਇਆ ਹੈ।
ਤੋ ਫਿਰ ਉਸ ਤੋਂ ਬਾਅਦ ਜਦੋਂ ਦੌਰ ਚੱਲਦਾ ਹੈ, ਇੱਕ ਨਵੀਂ ਸੰਸਥਾ ਖੜੀ ਹੋ ਜਾਂਦੀ ਹੈ, ਜਿਹਦਾ ਮੈਂ ਨਾਮ ਪਹਿਲੇ ਲੈ ਚੁੱਕਿਆ ਹਾਂ, All J and K Sikh Coordination Committee, ਉਹਦੇ ਵਿੱਚ ਤੁਹਾਡੀ ਐਂਟਰੀ ਕਿਸ ਤਰੀਕੇ ਦੇ ਨਾਲ ਹੋ ਗਈ ਔਰ ਕੀ ਮਸਲਾ ਸੀ ਇਹ?
ਜੀ।
ਆਪਸੀ SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੁਹਾਡਾ ਤਜਿੰਦਰਪਾਲ ਸਿੰਘ। ਹਮੇਸ਼ਾ ਦੀ ਤਰ੍ਹਾਂ ਅਸੀਂ ਤੁਹਾਨੂੰ ਕਿਸੇ ਨਾ ਕਿਸੇ ਸ਼ਖਸੀਅਤ ਦੇ ਨਾਲ ਰੂਬਰੂ ਕਰਾਉਂਦੇ ਰਹਿੰਦੇ ਹਾਂ। ਅੱਜ ਤੁਹਾਡੇ ਸਾਹਮਣੇ ਇੱਕ ਐਸੀ ਸ਼ਖਸੀਅਤ ਲੈ ਕੇ ਆਏ ਹਾਂ ਜੋ ਇੱਕ ਪੋਲੀਟੀਕਲ ਸ਼ਖਸੀਅਤ ਬਣਨ ਜਾ ਰਹੀ ਹੈ, ਬਲਕਿ ਕਿਹਾ ਜਾਂਦਾ ਹੈ ਕਿ ਜੈਨੇਟਿਕਲੀ ਪੋਲੀਟੀਕਲ ਸੀ। ਉਹ ਸ਼ਖਸੀਅਤ ਹਨ, ਸਾਡੇ ਨਾਲ ਬੈਠੇ ਨੇ ਸਰਦਾਰ ਜਤਿੰਦਰ ਸਿੰਘ ਜੀ ਲੱਕੀ। ਅ, ਵੀਰ ਜੀ, ਆਪਸੀ SAANJH TV ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਸੀ ਸਾਂਝ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹਾਂ। ਜੋ ਮੇਰੀ ਗੱਲਾਂ ਹਨ, ਉਸ ਨੂੰ ਉਹ ਅੱਜ ਸਮਾਜ ਦੇ ਸਾਹਮਣੇ ਰੂਬਰੂ ਕਰਨ ਜਾ ਰਹੇ ਹਨ। ਮੈਂ ਦੱਸ ਦੇਵਾਂ ਕਿ ਮੇਰੀ ਸਕੂਲਿੰਗ ਆਪਣਾ ਪਹਿਲੇ ਪ੍ਰਾਈਵੇਟ ਸਕੂਲ ਤੋਂ ਹੋਈ, ਫਿਰ ਉਸ ਦੇ ਬਾਅਦ ਮੈਂ ਦਸ ਪਲੱਸ ਦੋ ਹਾਈ ਸੈਕੰਡਰੀ ਤੋਂ ਕੀਤੀ। ਉਸ ਤੋਂ ਬਾਅਦ ਮੈਂ ਚਲਾ ਜਾਂਦਾ ਹਾਂ ਸਾਇੰਸ ਕਾਲਜ ਦੇ ਵਿੱਚ ਆਪਣੀ ਗ੍ਰੈਜੂਏਸ਼ਨ ਪੂਰੀ ਕਰਨ। ਗ੍ਰੈਜੂਏਸ਼ਨ ਪੂਰੇ ਅ, ਕਰਨ ਦੇ ਦੌਰਾਨ ਮੇਰੇ ਪਾਰਟ ਫਸਟ ਦੇ ਵਿੱਚ ਹੀ ਆਇਆ ਮੈਂ ਐਡਮਿਸ਼ਨ ਸੀ ਮੇਰੀ, ਔਰ ਉਸ ਦੌਰਾਨ ਇੱਕ ਉੱਥੇ, ਜਿਸ ਤਰ੍ਹਾਂ ਕਿ ਤੁਸੀਂ ਆਮ ਜਾਣਦੇ ਹੋ ਕਿ ਕਾਲਜ ਦੇ ਵਿੱਚ ਇਲੈਕਸ਼ਨਾਂ ਹੁੰਦੀਆਂ ਹਨ ਔਰ ਉਸ ਇਲੈਕਸ਼ਨ ਦੇ ਵਿੱਚ ਕਾਲਜ ਪ੍ਰੈਜ਼ੀਡੈਂਟ ਚੁਣਿਆ ਜਾਂਦਾ ਹੈ ਤੇ ਮੇਰੀ
ਹੂੰ ਇਹ ਸਾਇੰਸ ਕਾਲਜ ਜੰਮੂ ਦੀ ਗੱਲ ਕਰ ਜੀ ਜੀ।
ਹਾਂ, ਸਾਇੰਸ ਕਾਲਜ ਜੰਮੂ ਦੀ ਗੱਲ ਕਰ ਰਿਹਾ। ਉਸ ਟਾਈਮ ਮਨਮੋਹਨ ਸਾਨੀ ਜੀ, ਐਮ ਐਮ ਸਾਨੀ ਜਿਹਨਾਂ ਨੂੰ ਕਿਹਾ ਜਾਂਦਾ ਹੈ, ਉਹ ਉੱਥੇ ਪ੍ਰਿੰਸੀਪਲ ਸਨ।
ਹੂੰ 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 ਠੀਕ।
ਤੇ ਮੈਂ ਉਸ ਵਕਤ ਇਹ ਸੋਚਿਆ ਕਿ ਮੈਂ ਕਿਉਂ ਨਹੀਂ ਇਸ ਇਲੈਕਸ਼ਨ ਦੇ ਵਿੱਚ ਕੰਟੈਸਟ ਕਰਦਾ ਐਜ਼ ਏ ਪ੍ਰੈਜ਼ੀਡੈਂਟ।
ਪਰ ਇੱਕ ਚੀਜ਼ ਦੱਸੋ, ਜਿਵੇਂ ਤੁਸੀਂ ਕਿਹਾ ਕਿ ਮੈਂ ਸੋਚਿਆ, ਪ੍ਰੈਜ਼ੀਡੈਂਟ ਹੀ ਬਣਨ ਦੀ ਸੋਚ ਕਿਉਂ ਆਈ?
ਤੇ ਮੈਂ ਸੋਚਿਆ ਕਿ ਅਸੀਂ ਪਾਰਟ ਫਸਟ ਦੇ ਵਿੱਚ ਹੀ ਅਗਰ ਮੈਂ ਪ੍ਰੈਜ਼ੀਡੈਂਟ ਬਣ ਜਾਂਦਾ ਔਰ ਮੈਨੂੰ ਤਿੰਨ ਸਾਲ ਮਿਲਣਗੇ, ਤਿੰਨ ਸਾਲ ਮਿਲਣਗੇ ਔਰ ਮੈਂ ਆਪਣੇ ਜਿਹੜੇ ਨਾਲ ਦੇ ਜਿਹੜੇ ਸਾਥੀ ਹਨ, ਉਹਨਾਂ ਨੂੰ ਮੈਂ ਅੱਛੀ ਤਰ੍ਹਾਂ ਜਾਣ ਸਕਦਾ ਔਰ ਉਹਨਾਂ ਦੇ ਵਾਸਤੇ ਕੀ ਬਿਹਤਰ ਹੋ ਸਕਦਾ ਇਸ ਕਾਲਜ ਦੇ ਵਿੱਚ, ਤੇ ਉਸ ਨੂੰ ਮੈਂ ਬਿਹਤਰ ਕਰਨੇ ਵਾਸਤੇ ਤੇ ਮੈਂ ਇਥੋਂ ਜਿਹੜਾ ਇਸੇ ਪਾਰਟ ਫਸਟ ਤੋਂ ਹੀ ਕਿਉਂ ਨਾ ਮੈਂ ਪ੍ਰੈਜ਼ੀਡੈਂਟ ਦੀ ਇੱਕ ਇਲੈਕਸ਼ਨ ਲੜਾਂ
ਪ੍ਰੈਜ਼ੀਡੈਂਟਸ਼ਿਪ ਲੈਣਾ ਤਾਂ ਕਿ ਆਉਣ ਵਾਲੇ ਜਿਹੜੇ ਤਿੰਨ ਸਾਲ ਹਨ ਉਹ ਸਟੂਡੈਂਟਸ ਦੀ ਜਿਹੜੀਆਂ ਪਰੇਸ਼ਾਨੀਆਂ ਤੋਂ ਸਮਝ ਸਕਣ,
ਤਾਂ ਉਹ ਸੁਖਾਲੇ ਮੇਰੇ ਸ- ਜਿਹੜੇ ਸਾਥੀ ਨੇ, ਉਹ ਸੁਖਾਲੇ ਉਹਨਾਂ ਦੇ ਨਿਕਲ ਜਾਣਗੇ। ਪਰ ਬਦਕਿਸਮਤੀ ਇਹ ਰਹੀ ਕਿ ਉੱਥੇ ਜਿਹੜੇ ਮੇਰੇ ਸੀਨੀਅਰ ਸਨ, ਪਾਰਟ ਫਾਈਨਲ ਵਾਲੇ ਔਰ ਪਾਰਟ ਸੈਕਿੰਡ ਵਾਲੇ, ਉਹਨਾਂ ਨੇ ਅਪੋਜ਼ ਕਰਨਾ ਸਟਾਰਟ ਕਰ ਦਿੱਤਾ ਮੈਨੂੰ। ਉੱਥੇ ਦੇ ਪ੍ਰਿੰਸੀਪਲ ਕਹਿੰਦੇ ਨੇ ਕਿ ਯਾਰ, ਤੁਸੀਂ ਉਹਨਾਂ ਦੀ ਇੱਜ਼ਤ ਦਾ ਮਸਲਾ ਹੈ, ਉਹਨਾਂ ਦੀ ਬੇਇੱਜ਼ਤੀ ਦਾ ਮਸਲਾ, ਤੁਸੀਂ ਮਤ ਲੜੋ।
ਕਿਉਂਕਿ ਉਹਨਾਂ ਨੇ ਬੇਇੱਜ਼ਤੀ ਇਸ ਕਰਕੇ ਮਹਿਸੂਸ ਤਾਂ ਨਹੀਂ ਕੀਤੀ ਕਿ ਲੱਕੀ ਜੀ ਦਾ ਲੱਕ ਕਿਤੇ ਇੱਥੋਂ ਹੀ ਨਾ ਬਦਲ ਜਾਏ?
ਨਹੀਂ, ਉਹ ਤਾਂ ਚਲੋ ਰੱਬ ਦੇ ਹੱਥ ਹੈ।
ਦਰਸ਼ਕਾਂ ਨੂੰ ਦੱਸ ਦਿਆਂ ਕਿ ਮੈਂ ਇਹ ਜੋ ਲਫ਼ਜ਼ ਬੋਲਿਆ ਹੈ, ਲੱਕੀ ਜੀ ਦਾ ਲੱਕ ਕਿਤੇ ਇੱਥੋਂ ਹੀ ਤਾਂ ਨਹੀਂ ਬਦਲ ਜਾਏਗਾ, ਇਹ ਇਹਨਾਂ ਨੇ ਇੱਕ ਪਾਰਟੀ ਦੀ ਜਿਹੜੀ ਹੈ ਉਹਨੂੰ ਜੁਆਇਨ ਕੀਤਾ ਹੈ। ਉਹਦੇ ਬਾਰੇ 'ਚ ਵੀ ਅਸੀਂ ਗੱਲਬਾਤ ਕਰਾਂਗੇ ਬਾਅਦ ਵਿੱਚ, ਕਿਉਂਕਿ ਉਹਦੇ ਇੱਕ ਸੀਨੀਅਰ ਲੀਡਰ ਨੇ, ਇੱਕ ਬੜੇ ਅੱਛੇ, ਉਹਨਾਂ ਨੇ ਇਹਨਾਂ ਦੇ ਬਾਰੇ 'ਚ ਕੁਝ ਗੱਲ ਕਹੀ ਸੀ, ਉਹਦੇ ਬਾਰੇ 'ਚ ਅਸੀਂ ਬਾਅਦ ਵਿੱਚ ਗੱਲਬਾਤ ਕਰਾਂਗੇ। ਪਰ ਇੱਕ ਚੀਜ਼ ਮੈਨੂੰ ਦੱਸੋ, ਜਿਵੇਂ ਤੁਸੀਂ ਦੱਸਿਆ ਕਿ ਇਹ ਪੋਲਿਟਿਕਸ ਤੁਹਾਡੀ ਜ਼ਿਆਦਾਤਰ ਸਾਇੰਸ ਕਾਲਜ ਤੋਂ ਹੀ ਸ਼ੁਰੂ ਹੋਈ, ਉਸ ਤੋਂ ਪਹਿਲੇ ਤੁਹਾਡੇ ਘਰ ਦੇ ਵਿੱਚ ਕਿਹੜੇ ਕਿਹੜੇ ਬੰਦੇ ਸੀ ਜੋ ਪੋਲਿਟਿਕਸ ਦੇ ਵਿੱਚ ਸ਼ਾਮਲ ਰਹੇ?
ਜੀ।
ਕੋਈ
ਮੇਰੇ ਦਾਦਾ ਜੀ ਸਨ, ਉਹ ਕੰਟੋਨਮੈਂਟ ਦੇ ਵਿੱਚ ਜਿਸ ਪੋਸਟ ਤੇ ਮੈਂ ਰਿਹਾ, ਉਸ ਪੋਸਟ ਤੇ ਮੇਰੇ ਦਾਦਾ ਜੀ ਵੀ ਰਹੇ, ਮਾਸਟਰ ਮਾਸਟਰ ਈਸ਼ਰ ਸਿੰਘ ਜੀ।
ਈਸ਼ਰ ਸਿੰਘ ਜੀ।
ਔਰ ਉਹਨਾਂ ਨੇ ਰੈਗੂਲਰ ਤਿੰਨ ਸਾਲ, ਮਤਲਬ ਤਿੰਨ ਟਾਈਮ ਜਿਹੜੀ ਇਲੈਕਸ਼ਨ ਕੰਟੈਸਟ ਕੀਤੀ ਔਰ ਤਿੰਨ ਟਾਈਮ ਉਹ ਵਿਨ ਰਹੇ। ਔਰ ਉਸ ਟਾਈਮ ਜਿਹੜਾ ਇਲੈਕਸ਼ਨ ਜਿਹੜਾ ਉਂਗਲੀਆਂ ਤੇ ਹੁੰਦੀ ਸੀ, ਤੇ ਉਹ ਇੱਕ ਟਾਈਮ ਉਹ ਫਿਰ ਵਾਈਸ ਚੇਅਰਮੈਨ ਵੀ ਰਹੇ ਕੰਟੋਨਮੈਂਟ ਦੇ ਵਿੱਚ। ਦੋ ਹਜ਼ਾਰ ਚੌਦਾਂ ਦੇ ਵਿੱਚ ਮੇਰੇ ਮੇਰੇ ਫਾਦਰ ਸਾਹਿਬ ਨੇ ਕੰਟੈਸਟ ਕਰਨੀ ਸੀ, ਬਟ ਉਸ ਟਾਈਮ ਇਲੈਕਸ਼ਨ ਨਹੀਂ ਹੋਈ। ਉਹ ਇਲੈਕਸ਼ਨ ਪੰਦਰਾਂ ਦੇ ਵਿੱਚ ਅਨਾਉਂਸ ਹੋਈ ਤੇ ਉਹ ਪੰਦਰਾਂ ਦੇ ਵਿੱਚ ਇਲੈਕਸ਼ਨ ਤੋਂ ਪਹਿਲੇ ਹੀ ਉਹ ਅਕਾਲ ਚਲਾਣਾ ਕਰਕੇ ਉਹ
ਅਕਾਲ ਚਲਾਣਾ। ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਤੁਸੀਂ ਜਿਹੜੀ ਕੰਟੋਨਮੈਂਟ ਬੋਰਡ ਦੀ ਇਲੈਕਸ਼ਨ ਦੇ ਵਿੱਚ ਆਏ, ਬੜੀਆਂ ਮਜ਼ੇਦਾਰ ਗੱਲਾਂ ਵੀ ਹਨ ਇਹਦੇ ਵਿੱਚ, ਮੈਂ ਕੁਝ ਮੈਂ ਦਰਸ਼ਕਾਂ ਨੂੰ ਦੱਸ ਦਿਆਂ, ਅਸੀਂ ਕਰਾਂਗੇ ਇਹਨਾਂ ਦੇ ਨਾਲ।
ਉਸ ਦੇ ਬਾਅਦ ਕੀ ਹੋਇਆ ਕਿ ਮੈਂ ਪਾਰਟ ਫਸਟ ਦੇ ਵਿੱਚ ਹੀ ਮੇਰਾ ਨੰਬਰ ਆ ਜਾਂਦਾ ਹੈ ਏ ਐਮ ਟੀ ਸਕੂਲ ਦੇ ਵਿੱਚ, ਜਿਹੜਾ ਟ੍ਰੇਨਿੰਗ ਕਰਵਾਉਂਦਾ ਹੈ ਮੈਡੀਕਲ ਦੇ, ਉਸ ਦੇ ਵਿੱਚ ਆਕਸੀਲਰੀ ਮੈਡੀਕਲ ਟ੍ਰੇਨਿੰਗ ਸੈਂਟਰ ਜਿਸ ਨੂੰ ਕਿਹਾ। ਔਰ ਉਸ ਦੌਰਾਨ ਸਾਡੀ ਥੋੜੀ ਫਾਈਨੈਂਸ਼ੀਅਲ ਕੰਡੀਸ਼ਨ ਵੀ ਇੰਨੀ ਜ਼ਿਆਦਾ ਸਾਊਂਡ ਨਹੀਂ ਸੀ ਤੇ ਫਾਦਰ ਸਾਹਿਬ ਵੀ ਅਫੋਰਡ ਨਹੀਂ ਕਰ ਪਾ ਰਹੇ ਸਨ। ਤੇ ਮੈਂ ਉਸ ਦੌਰਾਨ ਕੀ ਕੀਤਾ ਕਿ ਐਕਸਰੇ ਟੈਕਨੀਸ਼ੀਅਨ ਦੇ ਕੋਰਸ ਦੇ ਨਾਲ ਨਾਲ ਮੈਂ ਕੰਸਟਰਕਸ਼ਨ ਲਾਈਨ ਦੇ ਵਿੱਚ ਚਲਾ ਗਿਆ। ਪਹਿਲੇ ਉਸ ਤੋਂ ਪਹਿਲੇ ਮੈਂ ਗਿਆ ਇੱਕ ਮਾਰਕੀਟਿੰਗ ਐਗਜ਼ੀਕਿਊਟਿਵ ਆਟੋ ਏਜੰਸੀ ਦੇ ਵਿੱਚ, ਜਿਸ ਦੇ ਵਿੱਚ ਮੈਂ ਆਟੋ ਵੇਚਦਾ ਸਾਂ, ਬਟ ਉਹ ਮੈਨੂੰ ਸੂਟ ਨਹੀਂ ਕੀਤਾ। ਉਸ ਦੇ ਬਾਅਦ ਮੈਂ ਚੌਧਰੀ ਮੋਟਰ ਗਿਆ as a junior accountant. In between training ਦੇ ਦੌਰਾਨ ਮੈਂ ਕੰਸਟਰਕਸ਼ਨ ਲਾਈਨ ਦੇ ਵਿੱਚ ਚਲਾ ਗਿਆ। ਕੰਸਟਰਕਸ਼ਨ ਲਾਈਨ ਦੇ ਵਿੱਚ ਮੈਂ ਕਾਫੀ ਕੰਮ ਕੀਤਾ ਔਰ ਇਹਦੀ ਟ੍ਰੇਨਿੰਗ ਵੀ ਪੂਰੀ ਕੀਤੀ ਮੈਂ। After training ਜੌਬ ਦਾ ਇੱਕ ਸ- ਨਿਕਲਿਆ। ਉਹਨਾਂ ਨੇ ਕਿਹਾ ਜੀ, ਇਸ ਵਕਤ ਜਿਹੜੇ ਪੱਕਾ ਇੱਕ ਜਿਹੜਾ EMPLOYEE ਹੈ, ਉਸ ਦੀ ਵੀਹ ਤੋਂ ਪੱਚੀ ਹਜ਼ਾਰ ਹੈ।
ਪੱਚੀ ਹਜ਼ਾਰ ਵਿੱਚ।
ਤੇ ਮੈਂ ਕੈਲਕੂਲੇਸ਼ਨ ਕਰ ਰਿਹਾ ਸੀ, ਕਿਉਂਕਿ ਮੇਰਾ ਕੰਸਟਰਕਸ਼ਨ ਲਾਈਨ ਦੇ ਵਿੱਚ ਇੱਕ ਅੱਛਾ ਖਾਸਾ ਪ੍ਰੋਫਿਟ ਚੱਲ ਰਿਹਾ ਸੀ। ਫਿਰ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਮੇਰੀ ਦੋ ਦੋ ਹਜ਼ਾਰ ਚੌਦਾਂ ਤੱਕ ਮੈਂ ਕੰਸਟਰਕਸ਼ਨ ਲਾਈਨ ਦੇ ਵਿੱਚ ਹੀ ਰਿਹਾ। ਅ, ਉਸ ਲਈ ਮੇਰੇ ਕੋਲ ਕਾਫੀ ਕੰਟਰੈਕਟ ਸਨ ਤੇ ਇਨ ਬਿਟਵੀਨ ਨਵੰਬਰ ਦਸੰਬਰ ਐਂਡਿੰਗ ਚੌਦਾਂ ਦੇ ਵਿੱਚ ਫਾਦਰ ਸਾਹਿਬ ਬਿਮਾਰ ਹੋ ਗਏ, ਮੈਨੂੰ ਉਹਨਾਂ ਦੇ ਨਾਲ ਰਹਿਣਾ ਪੈ ਗਿਆ। ਫਿਰ ਜਨਵਰੀ ਅ, ਅੱਠ ਦੋ ਹਜ਼ਾਰ ਪੰਦਰਾਂ ਨੂੰ ਉਹ ਅਕਾਲ ਚਲਾਣਾ ਕਰ ਗਏ ਤੇ ਮੈਂ ਫਿਰ ਉਸ ਦੇ ਬਾਅਦ ਜਿਹੜੇ ਮੇਰੇ ਕੰਟਰੈਕਟ ਸਨ, ਉਹ ਮੈਂ ਖਤਮ ਖੁਤਮ ਕੀਤੇ। ਇਨ ਬਿਟਵੀਨ ਕੀ ਹੋਇਆ, ਮਈ ਪੰਦਰਾਂ ਦੇ ਵਿੱਚ ਇਲੈਕਸ਼ਨ ਅਨਾਉਂਸ ਹੋ ਗਈ।
ਇਹ ਕੰਟੋਨਮੈਂਟ ਬੋਰਡ ਦੇ ਇਲੈਕਸ਼ਨ ਅਨਾਉਂਸ ਹੋ ਗਈ।
ਕੰਟੋਨਮੈਂਟ ਦੀ ਇਲੈਕਸ਼ਨ ਇਲੈਕਸ਼ਨ ਅਨਾਉਂਸ ਹੋ ਗਈ ਤੇ ਉਸਲੇ ਜ਼ਿਆਦਾ ਦੇਰ ਹੋਈ ਨਹੀਂ ਸੀ ਫਾਦਰ ਸਾਹਿਬ ਨੂੰ ਗੁਜ਼ਰੇ ਦੇ, ਤੇ ਮੇਰਾ ਅ, ਕੋਈ ਮਨ ਨਹੀਂ ਸੀ ਕਿ ਉਹਨਾਂ, ਕਿਉਂਕਿ ਇਹ ਉਹਨਾਂ ਨੇ ਕੰਟੈਸਟ ਕਰਨੀ ਸੀ ਤੇ ਉਹ ਪੂਰੇ ਹੋ ਗਏ ਸਨ, ਤੇ ਮੇਰਾ ਕੋਈ ਮਨ ਨਹੀਂ ਸੀ। ਪਰ ਆਸ ਪੜੋਸ ਦੇ ਜਿਹੜੇ ਲੋਕ, ਜਿਹੜੇ ਉੱਥੇ ਦੇ ਵਾਰਡ ਦੇ ਲੋਕ, ਉਹਨਾਂ ਨੇ ਮੈਨੂੰ ਅਪਰੋਚ ਕਰਨਾ ਸਟਾਰਟ ਕਰ ਦਿੱਤਾ ਕਿ ਤੁਸੀਂ ਇੱਕ ਅੱਛੇ ਸੋਸ਼ਲ ਕੰਮ ਵੀ ਕਰਦੇ ਹੋ, ਤੁਹਾਡੇ ਫਾਦਰ ਸਾਹਿਬ ਵੀ ਸੋਸ਼ਲ ਕੰਮ ਕਰਦੇ ਸਨ, ਤੇ ਅਗਰ ਤੁਹਾਡੇ ਫਾਦਰ ਸਾਹਿਬ ਦੀ ਇੱਛਾ ਸੀ ਕਿ ਉਹਨਾਂ ਨੇ ਕੰਟੈਸਟ ਕਰਨੀ ਸੀ ਤੇ ਤੁਸੀਂ ਕਿਉਂ ਨਹੀਂ ਕਰ ਰਹੇ ਹੋ?
ਹੂੰ ਹੂੰ
ਕਿਉਂਕਿ ਤੁਹਾਡੇ ਜਿਹੜੇ ਦਾਦਾ ਜੀ ਸਨ, ਉਹ ਵੀ ਇਸ ਫੀਲਡ ਵਿੱਚ ਰਹੇ ਔਰ ਅਸੀਂ ਜਿਹੜਾ ਤੁਹਾਡੇ ਨਾਲ ਪੁਰਾਣੇ ਜੁੜੇ ਦੇ ਹਾਂ। ਕਿਧਰੇ ਨਾ ਕਿਧਰੇ ਮੇਰੇ ਦਾਦਾ ਜੀ ਨੇ ਉੱਥੇ ਦੇ ਲੋਕਾਂ ਨੂੰ ਸਥਾਪਿਤ ਵੀ ਕੀਤਾ ਦਾ ਸੀ ਔਰ ਐਜੂਕੇਟ ਵੀ ਕੀਤਾ ਸੀ, ਤੇ ਉਸ ਕਰਕੇ ਉਹ ਵੀ ਇੱਕ ਪਿਆਰ ਸੀ।
ਠੀਕ।
ਦੂਸਰਾ ਫਾਦਰ ਸਾਹਿਬ ਨਾਲ ਲਗਾਵ ਸੀ ਕੁਝ ਮੇਰੇ।
ਮੈਂ ਇਸੇ ਕਰਕੇ ਦਰਸ਼ਕੋ ਕਹਿ ਰਿਹਾ ਸੀ ਕਿ ਇਹਨਾਂ ਦੇ ਜੀਨਸ ਦੇ ਵਿੱਚ ਹੀ ਪੋਲਿਟਿਕਸ ਅਤੇ ਸਮਾਜ ਸੇਵਾ ਜਿਹੜੀ ਹੈ ਉਹ ਭਰੀ ਹੋਈ ਸੀ। ਫਿਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਤੁਸੀਂ ਇਹ ਇਲੈਕਸ਼ਨ ਕੰਟੈਸਟ ਕੀਤਾ, ਮੈਨੂੰ ਸੁਣਨ ਦੇ ਵਿੱਚ ਆਇਆ ਕਿ ਟੋਟਲ ਸੱਤ ਕੰਟੈਸਟੈਂਟ ਸਨ, ਤੇ ਉਹਨਾਂ ਸੱਤ ਕੰਟੈਸਟੈਂਟਾਂ ਦੇ ਵਿੱਚ ਜਿਹੜੇ ਕੁਝ ਜੋ ਸਰਵੇਅਰ ਸਨ, ਕੁਝ ਲੋਕਲ ਚੈਨਲ ਜਾਂ ਅਖਬਾਰ ਜਾਂ ਕੁਝ ਵੀ, ਉਹਨਾਂ ਨੇ ਸ਼ਾਇਦ ਤੁਹਾਨੂੰ ਪੁੱਠੇ ਪਾਸੋਂ ਇੱਕ ਨੰਬਰ ਤੇ ਰੱਖਿਆ ਹੋਇਆ ਸੀ।
ਜੀ। ਮੈਂ ਬੜੀ ਇੰਟਰਸਟਿੰਗ ਗੱਲ ਹੈ ਉਹ। ਐਕਚੁਅਲੀ ਹੋਇਆ ਕੀ ਕਿ ਜਿਸਲੇ ਮੈਂ ਅ, ਉਹਨਾਂ ਲੋਕਾਂ ਦੀ ਗੱਲ ਮੰਨੀ ਤੇ ਮੈਂ ਫਾਰਮ ਫਿਲ ਕਰਦਾ।
ਹੂੰ ਹੂੰ
ਫਾਰਮ ਫਿਲ ਕਰਨਾ, ਤੁਹਾਨੂੰ ਪਤਾ ਹੈ ਕਿ ਇੱਕ ਅੰਕਲਨ ਲਗਾਉਂਦੇ ਨੇ ਹਰ ਕੋਈ ਨਿਊਜ਼ ਚੈਨਲ, ਪ੍ਰਿੰਟ ਮੀਡੀਆ ਔਰ ਦੂਸਰਾ ਮੀਡੀਆ ਜਿਹੜਾ ਹੈ ਉਹ ਇਲੈਕਟ੍ਰੋਨਿਕ ਮੀਡੀਆ, ਉਹ ਇੱਕ ਅੰਕਲ ਅੰਕਲਨ ਲਗਾਉਂਦੇ ਨੇ।
ਬਿਲਕੁਲ, ਸਰਵੇ ਹੁੰਦਾ ਹੈ, ਸਰਵੇ ਹੁੰਦਾ ਹੈ। ਹੂੰ
ਕਿਉਂਕਿ ਮੇਰੀ ਟੱਕਰ ਉਸ ਆਦਮੀ ਦੇ ਨਾਲ ਸੀ ਜਿਹੜਾ ਪਿਛਲੇ ਤਿੰਨ ਵਾਰ ਦਾ ਵਿਨਿੰਗ ਸੀ ਔਰ ਉਹ ਤਿੰਨ ਵਾਰ ਦਾ ਵਿਨਿੰਗ ਹੋ ਕੇ ਉਹ ਤਿੰਨ ਵਾਰ ਉਹ ਵਾਈਸ ਚੇਅਰਮੈਨ ਰਿਹਾ ਕੰਟੋਨਮੈਂਟ ਦੇ ਵਿੱਚ।
ਉਹ ਠੀਕ।
ਔਰ ਦੂਸਰਾ ਸਭ ਤੋਂ ਵੱਡੀ ਜਿਹੜੀ ਗੱਲ ਸੀ, ਉਹ ਇੱਕ ਮਸਲ ਪਾਵਰ ਔਰ ਫਾਈਨੈਂਸ਼ੀਅਲੀ ਸਾਊਂਡ ਫੈਮਿਲੀ ਤੋਂ ਬਿਲੋਂਗ ਕਰਦਾ ਸੀ। ਔਰ ਉੱਥੇ ਲੋਕਾਂ ਨੇ ਇਹ, ਅ, ਜਿਹੜੇ ਬਾਹਰ ਦੇ ਲੋਕ ਸਨ, ਉਹਨਾਂ ਨੇ ਇਹ ਸੋਚਿਆ ਸੀ ਕਿ ਇਹ ਸ਼ਾਇਦ ਉਸ ਦੇ ਸਾਹਮਣੇ ਝੁਕ ਜਾਏਗਾ ਤੇ ਮਸਲ ਪਾਵਰ ਦੇ ਸਾਹਮਣੇ ਇਹ ਟਿਕਣ ਨਹੀਂ ਲੱਗਾ ਔਰ ਫਾਈਨੈਂਸ਼ੀਅਲੀ ਵੀ ਇਹ ਟਿਕਣ ਨਹੀਂ ਲੱਗਾ, ਵੀਕ ਹੋ ਜਾਏਗਾ ਤੇ ਇਹ ਕਿੱਥੇ ਸਟੈਂਡ ਕਰੇਗਾ, ਨਾਲ ਇਹ ਛੋਟਾ ਹੈ ਜਾਂ ਉਮਰ ਦੇ ਵਿੱਚ ਤੇ ਕਿੱਥੇ ਸਟੈਂਡ ਕਰੇ।
ਬਿਲਕੁਲ, ਵੀਕ ਹੈ। ਕਿੰਨੀ ਉਮਰ ਸੀ ਤੁਹਾਡੀ ਉਸ ਵੇਲੇ?
ਉਸ ਵਕਤ ਮੇਰੀ ਸੀ ਆਪਣਾ ਇਕੱਤੀ ਬੱਤੀ ਸਾਲ ਉਮਰ ਸੀ ਮੇਰੀ।
ਅੱਛਾ।
ਤੇ ਉਹਨਾਂ ਨੇ ਕਿਹਾ ਇਹ ਕਿੱਥੇ ਸਰਵਾਈਵ ਕਰ ਪਾਏਗਾ, ਇਹ ਨਹੀਂ ਅ, ਚੱਲੇਗਾ ਉੱਥੇ।
ਹੂੰ
ਤੇ ਖੈਰ, ਅ, ਜਿਸਲੇ ਰੱਬ ਮਿਹਰਬਾਨ ਹੋਏ ਤੇ ਸਾਰਾ ਕੁਝ ਹੋ ਜਾਂਦਾ। ਔਰ ਤੁਸੀਂ ਜਿਹੜੀ ਗੱਲ ਕੀਤੀ, ਉਹ ਮੈਨੂੰ ਹੱਸੀ ਆਂਦੀ ਹੈ। ਉਹ ਅੱਜ ਅ, ਅੱਛੇ ਮੇਰੇ ਦੋਸਤ ਹਨ ਉਹ ਮੀਡੀਆ ਵਾਲੇ, ਉਹ ਜਦ ਵੀ ਮੇਰੇ ਕੋਲ ਆਉਂਦੇ ਸਨ, ਮੇਰਾ ਇੰਟਰਵਿਊ ਲੈਂਦੇ ਸਨ ਤੇ ਕੋਈ ਗੱਲਬਾਤ ਕਰਦੇ ਸਨ, ਤੇ ਅ, ਸ਼ਾਮ ਨੂੰ ਜਿਸਲੇ ਉਹਨਾਂ ਨੇ ਖਬਰ ਲਗਾਣੀ ਨਾ, ਖਬਰ ਦੇ ਵਿੱਚ ਜਿਸਲੇ ਉਹਨਾਂ ਨੇ ਇੱਕ ਲਿਸਟ ਲਗਾਣੀ ਕਿ ਕੰਟੋਨਮੈਂਟ ਵਾਰਡ ਨੰਬਰ ਪੰਜ ਤੋਂ ਇਹ ਇੰਨੇ ਮੈਂਬਰ ਹਨ, ਅ, ਸੱਤ ਕੰਟੈਸਟੈਂਟ ਹਨ, ਔਰ ਸੱਤ ਦੇ ਵਿੱਚੋਂ ਮੇਰਾ ਸੱਤਵਾਂ ਨੰਬਰ ਹੁੰਦਾ ਸੀ।
ਜੀ, ਕੰਟੈਸਟੈਂਟ, ਸੱਤ ਕੰਟੈਸਟੈਂਟ,
ਤੇ ਮੈਂ ਜਦੋਂ ਉਹਨਾਂ ਨੂੰ ਪੁੱਛਦਾ ਸੀ,
ਮਤਲਬ ਉਹੀ ਉਹੀ ਮੈਂ ਮੇਰੇ ਕਹਿਣ ਦਾ ਮਤਲਬ ਕਿ ਉਹਨਾਂ ਨੇ ਤੁਹਾਨੂੰ ਅਹ, ਥੱਲਵੇਂ ਪਾਸੋਂ ਨੰਬਰ ਇੱਕ ਤੇ ਰੱਖਿਆ ਸੀ,
ਤੇ ਉਹ ਦੇਖੋ ਰੱਬ ਨੇ ਪਲਟੀ ਮਾਰੀ, ਉਹ ਥਲਮਾ ਜਿਹੜਾ ਨੰਬਰ ਉੱਪਰ ਆ ਗਿਆ ਤੇ ਉੱਪਰ ਵਾਲਾ ਥੱਲੇ ਆ ਗਿਆ।
ਉੱਪਰ ਆ ਗਿਆ।
ਔਰ ਉਸ ਨੂੰ ਰੱਖਿਆ ਜਾਂਦਾ ਸੀ ਜਿਹੜਾ ਮਸਲ ਪਾਵਰ ਔਰ ਫਾਈਨੈਂਸ਼ੀਅਲੀ ਸਾਊਂਡ ਸੀ, ਉਸ ਨੂੰ ਟੌਪ ਤੇ ਰੱਖਿਆ ਜਾਂਦਾ ਸੀ, ਤੇ ਉਹ ਸਾਰੇ ਕੋਲੋਂ ਥੱਲੇ ਹੋ ਗਿਆ।
ਤੋ ਇਹ ਮਤਲਬ ਕਿ ਇੱਕ ਬਹੁਤ ਹੀ ਮਜ਼ੇਦਾਰ ਗੱਲ ਸੀ। ਤੇ ਇਸ ਦੇ ਨਾਲ ਹੀ ਇੱਕ ਹੋਰ ਮਜ਼ੇਦਾਰ ਗੱਲ ਜਿਹੜੀ ਮੈਨੂੰ ਸੁਣਨ ਦੇ ਵਿੱਚ ਆਈ ਸੀ ਕਿ ਤੁਸੀਂ ਕਿਸੇ ਪੁਲਿਸ ਆਫੀਸਰ ਨੂੰ ਮਿਲਣ ਵਾਸਤੇ ਗਏ ਸੀ ਤੇ ਉੱਥੇ ਵੀ ਕੁਝ ਇਸ ਤਰ੍ਹਾਂ ਹੀ ਹੋਇਆ ਸੀ, ਵਾਈਸ ਚੇਅਰਮੈਨ ਕੰਟੋਨਮੈਂਟ ਬੋਰਡ ਦਾ ਬਣਨ ਤੋਂ ਬਾਅਦ, ਉਹ ਕੀ ਕੋਈ ਮਜ਼ੇਦਾਰ ਗੱਲ ਸੀ?
ਐਕਚੁਅਲੀ ਮੇਰੀ ਇੱਕ ਬੜਾ ਐਮਰਜੈਂਸੀ ਮੈਨੂੰ ਇੱਕ ਕੰਮ ਪੈ ਗਿਆ ਤੇ ਮੈਂ ਐਸਪੀ ਆਫਿਸ ਚਲਾ ਗਿਆ ਉਸ ਦੌਰਾਨ।
ਹੂੰ ਹੂੰ
ਤੇ ਐਸਪੀ ਆਫਿਸ ਤੁਹਾਨੂੰ ਪਤਾ ਹੈ ਜੋ ਰੂਟੀਨ ਰੋਜ਼ ਦੀ ਹੁੰਦੀ ਹੈ ਉਹੀ ਉਹ ਉਹ ਇੱਕ ਉਹਨਾਂ ਨੇ ਅ, ਕਿਹਾ ਜੀ ਤੁਸੀਂ ਇੱਕ ਸਲਿੱਪ ਭਰ ਦਿਓ।
ਸਲਿੱਪ ਭਰ ਦਿਓ।
ਮੈਂ ਕੀ ਕੀਤਾ, ਮੈਂ ਸਲਿੱਪ ਭਰੀ ਤੇ ਉਹਦੇ ਉੱਪਰ ਲਿਖਿਆ ਮੈਂ ਕੰਟੋਨਮੈਂਟ ਵਾਈਸ ਚੇਅਰਮੈਨ ਜਤਿੰਦਰ ਸਿੰਘ ਲੱਕੀ।
ਹੂੰ
ਉਹ ਵਿਜ਼ਟਰ ਸਲਿੱਪ ਜਿਸਲੇ ਅੰਦਰ ਜਾਂਦੀ ਹੈ ਤੇ ਉਹ ਰਿੰਗ ਕਰਦੇ ਨੇ, ਬਾਹਰ ਬੈਲ ਕਰਦੇ ਨੇ ਥੋੜੀ ਦੇਰ ਬਾਅਦ ਤੇ ਕਿ ਤੁਸੀਂ ਉਹਨਾਂ ਨੂੰ ਅੰਦਰ ਭੇਜੋ।
ਭੇਜੋ ਹੁਣ।
ਤੇ ਬੜਾ ਮਜ਼ੇਦਾਰ ਵਾਕਿਆ ਹੋਇਆ ਉਸ ਵਕਤ। ਮੈਂ ਚਲਾ ਗਿਆ ਅੰਦਰ, ਮੈਂ ਵਿਸ਼ ਕੀਤੀ ਤੇ ਵਿਸ਼ ਕਰਕੇ ਤੇ ਮੈਂ ਨਾਲ ਬੈਠ ਗਿਆ।
ਹਾਂਜੀ।
ਉਹਨਾਂ ਨੇ ਵੀ ਵਿਸ਼ ਕੀਤੀ ਤੇ ਨਾਲ ਬੈਠ ਗਏ।
ਹੂੰ
ਤੇ ਉਹ ਫਿਰ ਬੈਲ ਕਰਦੇ ਨੇ ਆਪਣੇ ਪੀਐਨ ਨੂੰ, ਕਹਿੰਦੇ ਨੇ ਉਹ ਜੋ ਸਲਿੱਪ ਭੇਜੀ ਉਹਨਾਂ ਨੂੰ ਅੰਦਰ ਭੇਜੋ। ਕਹਿੰਦੇ ਸਰ ਉਹ ਤੇ ਅੰਦਰ ਬੈਠੇ ਨੇ।
ਅੱਛਾ, ਮਤਲਬ ਤੁਸੀਂ ਤੁਸੀਂ ਪਹਿਲੇ ਹੀ ਉਹਨਾਂ ਆਫੀਸਰ ਦੇ ਕੋਲ ਬੈਠ ਕੇ ਜਾ ਕੇ, ਬਟ ਉਸ ਉਹਦੇ ਬਾਵਜੂਦ ਉਹ ਫਿਰ ਬੈਲ ਕਰਦੇ ਨੇ ਕਿ ਬਈ ਅਹ, ਜਿਹੜੇ ਕੰਟੋਨਮੈਂਟ ਦੇ ਵਾਈਸ ਚੇਅਰਮੈਨ ਆਏ ਤੇ ਉਹਨਾਂ ਨੂੰ ਅੰਦਰ ਭੇਜੋ।
ਉਹ ਉਹ ਕਹਿੰਦੇ ਉਹਨਾਂ ਨੂੰ ਭੇਜੋ। ਤੇ ਜਿਸਲੇ ਉਹ ਕਹਿੰਦੇ ਸਰ ਉਹ ਤੇ ਬੈਠੇ ਨੇ। ਮੇਰੇ ਵੱਲ ਦੇਖਦਾ ਦੋ ਮਿੰਟ, ਕਹਿੰਦਾ ਉਹ ये तो बच्चू है, ये तो बच्चू है, ये तो मेरे बच्चे के बराबर है, ये छोटा सा, ये ਚੇਅਰਮੈਨ ਹੈ, ਵਾਈਸ ਚੇਅਰਮੈਨ ਹੈ। ਬੜੀ ਹੈਰਾਨਗੀ ਦੀ ਗੱਲ ਹੋਈ ਔਰ ਉਹਨਾਂ ਨੇ ਮੈਨੂੰ ਅੱਛੀ ਤਰ੍ਹਾਂ ਸੁਣਿਆ ਔਰ ਉਹਨਾਂ ਨੇ ਅ, ਉਸ ਦੇ ਬਾਅਦ ਮੈਨੂੰ ਇੰਨਾ ਪਿਆਰ ਕੀਤਾ, ਕਹਿੰਦੇ ਨਹੀਂ, ਆਪ ਜੈਸੇ आज यूथ को आगे आना चाहिए।
ਹੂੰ
ਉਹਨਾਂ ਨੇ ਇੱਕ ਵਰਡ ਕੇ ਔਰ ਉਸ ਵਕਤ ਹੀ ਉਹਨਾਂ ਨੇ ਮੈਨੂੰ ਆਪਣਾ ਪਰਸਨਲ ਨੰਬਰ ਮੇਰਾ ਵੀ ਲਿਆ ਔਰ ਉਹਨਾਂ ਨੇ ਆਪਣਾ ਦਿੱਤਾ ਔਰ ਉਹਨਾਂ ਨੇ ਕਿਹਾ कि आपको अगर आधी रात को भी कोई ज़रूरत बनती है तो आप मेरे को कॉल करें, आपकी एक कॉल पे काम होगा। ਔਰ ਉਹ ਰਿਲੇਸ਼ਨ ਕਾਫੀ ਦੇਰ ਤੱਕ ਰਿਹਾ ਔਰ ਇਸ ਵਕਤ ਵੀ ਮੈਂ ਉਹਨਾਂ ਦੇ ਟੱਚ ਦੇ ਵਿੱਚ ਹਾਂ ਔਰ ਕਾਫੀ ਸਾਰੇ ਸਾਡੇ ਮੈਸੇਜ ਪਾਸ ਆਨ ਹੁੰਦੇ ਹਨ ਔਰ ਉਹ ਅੱਛਾ ਇੱਕ ਸਾਡਾ ਪਿਆਰ ਰਿਹਾ ਉਸ ਦੌਰਾਨ ਦੇ ਵਿੱਚ। ਤੇ
ਤੋ ਇਹ ਸਨ ਮਜ਼ੇਦਾਰ ਗੱਲਾਂ ਅ, ਜਤਿੰਦਰ ਸਿੰਘ ਜੀ ਲੱਕੀ ਦੇ ਨਾਲ। ਹੁਣ ਅਸੀਂ ਗੱਲ ਕਰਾਂਗੇ ਥੋੜਾ ਜਿਹਾ ਉਸ ਟੌਪਿਕ ਦੇ ਬਾਰੇ ਵਿੱਚ ਜਿਸ ਦੇ ਕਾਰਨ ਅੱਜ ਤੁਸੀਂ ਇੱਕ ਰੀਜਨਲ ਪਾਰਟੀ ਨੈਸ਼ਨਲ ਕਾਨਫਰੰਸ ਜਿਹੜੀ ਹੈ ਇੱਕ ਦਿਨ ਪਹਿਲਾਂ ਜੁਆਇਨ ਕੀਤੀ ਹੈ।
ਜੀ।
ਉਹਦੇ ਬਾਰੇ 'ਚ ਵੀ ਅਸੀਂ ਗੱਲ ਕਰਾਂਗੇ, ਪਰ ਉਸ ਤੋਂ ਪਹਿਲੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਤੁਸੀਂ vice chairman J and K board, ਆਪਣਾ ਕੰਟੋਨਮੈਂਟ ਬੋਰਡ ਦੇ ਬਣਦੇ ਹੋ, ਔਰ ਕੰਟੋਨਮੈਂਟ ਬੋਰਡ ਦੇ ਚੇਅਰਮੈਨ ਬਣਨ ਤੋਂ ਕੁਝ ਹੀ ਸਾਲ ਬਾਅਦ ਤੁਸੀਂ ਇੱਕ ਨੈਸ਼ਨਲ ਪਾਰਟੀ ਜੁਆਇਨ ਕਰਦੇ ਹੋ, ਬੀਜੇਪੀ, ਭਾਰਤੀ ਜਨਤਾ ਪਾਰਟੀ ਨੂੰ ਤੁਸੀਂ ਜੁਆਇਨ ਕੀਤਾ, ਕਿਉਂਕਿ ਆਮ ਤੌਰ ਤੇ ਨੈਰੇਟਿਵਸ ਹੁੰਦੇ ਨੇ ਕੁਝ, ਜਿਹਦੀ ਕਰਕੇ ਮੈਂ ਇਹ ਸਵਾਲ ਤੁਹਾਨੂੰ ਪੁੱਛ ਰਿਹਾ।
ਕੰਟੋਨਮੈਂਟ ਬੋਰਡ ਸਤਵਾਰੀ ਸੇ। ਜੀ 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 ਜੀ
ਕੀ ਲੋੜ ਪੈ ਗਈ ਸੀ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਤੇ ਫਿਰ ਕੁਝ ਹੀ ਮਹੀਨੇ ਦੇ ਅੰਦਰ ਅੰਦਰ ਉਹਨੂੰ ਵਾਪਸ ਛੱਡ ਦਿੱਤਾ?
ਅ, ਮੈਨੂੰ ਅਪਰੋਚ ਕੀਤੀ ਗਈ ਅ, ਜਿਸਲੇ ਦੋ ਹਜ਼ਾਰ ਉੱਨੀ ਦੇ ਵਿੱਚ ਅ, ਲੋਕ ਸਭਾ ਦੀ ਇਲੈਕਸ਼ਨਾਂ ਹੋਣੀਆਂ ਸਨ, ਮੈਨੂੰ ਅਪਰੋਚ ਕੀਤੀ ਗਈ।
ਓਕੇ, ਤਾਂ ਮਤਲਬ ਤੁਹਾਨੂੰ ਅਪਰੋਚ ਕੀਤੀ ਗਈ ਸੀ।
ਮੈਨੂੰ ਅਪਰੋਚ ਕੀਤੀ ਗਈ।
ਠੀਕ ਹੂੰ
ਕੁਝ ਮੇਰੇ ਦੋਸਤ ਹਨ, ਉਹ- ਉਹਨਾਂ ਨੇ ਵੀ ਕੀਤਾ। ਉਸਲੇ ਇੱਕ ਮੋਦੀ ਮਿਸ਼ਨ ਵੰਸ ਅਗੇਨ ਆਇਆ ਸੀ ਤੇ ਉਸ ਦੇ ਵਿੱਚ ਉਹਨਾਂ ਨੇ ਮੈਨੂੰ ਅਪਰੋਚ ਕੀਤੀ ਕਿ ਤੁਹਾਨੂੰ ਅਸੀਂ ਪੂਰੇ ਜੰਮੂ ਸਟੇਟ ਦਾ, not even Jammu, ਪੂਰੇ ਜੰਮੂ ਸਟੇਟ ਦਾ ਉਹਨਾਂ ਨੇ ਮੈਨੂੰ ਜਨਰਲ ਸੈਕਟਰੀ ਬਣਾਇਆ ਉਹਨਾਂ ਨੇ ਉਸ ਵਕਤ।
ਠੀਕ
ਤੇ ਉਸ ਦੇ ਵਿੱਚ ਮੇਰੀ ਕੁਝ ਕੰਡੀਸ਼ਨ ਸਨ ਤੇ ਉਸ ਕੰਡੀਸ਼ਨਸ ਦੇ ਉੱਪਰ ਮੈਂ ਉਹਨਾਂ ਕੰਡੀਸ਼ਨਸ ਦੇ ਉੱਪਰ ਗਿਆ ਸਾਂ ਮੈਂ।
ਹੂੰ ਉਹੀ ਕੰਡੀਸ਼ਨਸ ਜਿਹੜੀਆਂ ਨੇ ਉਹ ਜਾਣਨਾ ਚਾਹੁੰਦੇ ਹਾਂ।
ਤੇ ਜਿਸਲੇ ਉਹ ਕੰਡੀਸ਼ਨਸ ਉਹਨਾਂ ਨੇ ਸੁਣੀਆਂ ਮੇਰੀਆਂ ਤੇ ਉਹਨਾਂ ਨੇ ਕਿਹਾ ਸੀ ਅਸੀਂ ਇਸ ਨੂੰ ਫੁੱਲਫਿਲ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਪਰ ਤੁਹਾਨੂੰ ਸਾਡੇ ਵਾਸਤੇ ਕੰਮ ਕਰੋਗੇ ਤੁਸੀਂ ਤੇ ਅਸੀਂ ਤੁਹਾਨੂੰ ਜਿਹੜਾ ਅ, ਸਾਡਾ ਤੁਸੀਂ ਵੋਟ ਬੈਂਕ।
ਹੂੰ ਮਤਲਬ ਕਿਸ ਟਾਈਪ, ਕਿਸ ਤਰ੍ਹਾਂ ਦੀਆਂ ਕੰਡੀਸ਼ਨਸ ਸਨ? ਕੀ ਤੁਸੀਂ ਐਸਾ
ਮੇਰਾ ਆਪਣਾ ਮੇਰਾ ਆਪਣਾ ਸਿੱਖੀ ਨੂੰ ਲੈ ਕੇ ਅ, ਜਿਹੜਾ ਬੜਾ ਪਿਆਰ ਸੀ ਔਰ ਮੈਂ ਚਾਹੁੰਦਾ ਸੀ ਕਿ ਅ, ਮੈਂ ਬਾਕੀ ਲੋਕਾਂ ਨੂੰ ਤੇ ਸਰਵ ਕਰ ਰਿਹਾ, ਮੈਂ ਆਪਣੇ ਸਿੱਖ ਮਾਈਨੋਰਟੀ ਜਿਹੜੇ ਜੰਮੂ ਦੇ ਵਿੱਚ ਹਨ, ਸਾਡੇ ਆਪਣੇ ਸਿੱਖ ਭਰਾ ਹਨ, ਮੈਂ ਉਹਨਾਂ ਵਾਸਤੇ ਵੀ ਕੰਮ ਕਰਾਂ।
ਹੂੰ ਓ
ਔਰ ਤੁਸੀਂ ਜਾਣਦੇ ਹੋ ਕਿ ਕਾਫੀ ਸਾਰੇ ਇਸ਼ੂਜ਼ ਹਨ ਜਿਹੜੇ ਦੋ ਹਜ਼ਾਰ ਉੱਨੀ ਦੇ ਵਿੱਚ ਅ, ਹੋਏ ਔਰ ਮੈਂ ਉਹਨਾਂ ਇਸ਼ੂਜ਼ ਨੂੰ ਲੈ ਕੇ ਉਹਨਾਂ ਦੇ ਨਾਲ ਚੱਲਿਆ ਔਰ ਜਿਹੜੀ ਉਹਨਾਂ ਨੇ ਮੈਨੂੰ ਅ, ਜ਼ਿੰਮੇਵਾਰੀ ਸੌਂਪੀ ਸੀ ਵੋਟ ਰਾਈਜ਼ ਕਰਨ ਦੀ, ਉਹ ਅਸੀਂ ਕੀਤਾ ਵੀ।
ਹੂੰ ਹੂੰ
ਬਟ ਉਸ ਦੇ ਬਾਅਦ ਜਿਸਲੇ ਦੇਖਿਆ ਕਿ ਡਿਮਾਂਡਸ ਫੁੱਲਫਿਲ ਨਹੀਂ ਹੋਈਆਂ ਤੇ ਫਿਰ ਉਸ ਦੇ ਬਾਅਦ ਅਸੀਂ
ਹੂੰ ਕੋਈ ਡਿਮਾਂਡ ਐਸੀ ਜਿਹੜੀ ਫੁੱਲਫਿਲ ਤੁਹਾਨੂੰ ਲੱਗਿਆ ਨਹੀਂ ਹੋਈ, ਜਿਹਦੇ ਕਾਰਨ ਤੁਹਾਨੂੰ ਛੱਡਣਾ ਪੈ ਗਿਆ?
ਦੇਖੋ, ਉਸਲੇ ਆਨੰਦ ਮੈਰਿਜ ਐਕਟ ਦੀ ਚੱਲ ਰਹੀ ਸੀ ਗੱਲ, ਠੀਕ ਹੈ ਜੀ, ਔਰ ਆਪਣਾ ਸਾਡਾ ਪੋਲੀਟੀਕਲ ਰਿਜ਼ਰਵੇਸ਼ਨ ਦੀ ਗੱਲ ਸੀ।
ਠੀਕ ਹੂੰ ਹੂੰ
ਫਿਰ ਉਸ ਦੇ ਬਾਅਦ ਸਾਡੀ ਅ, ਜਿਹੜੀ ਬੱਚਿਆਂ ਵਾਸਤੇ ਐਜੂਕੇਸ਼ਨ ਦੇ ਵਿੱਚ ਰਿਜ਼ਰਵੇਸ਼ਨ ਦਾ ਕੋਟਾ ਹੋਏ, ਜੌਬਸ ਦੇ ਵਿੱਚ ਕੋਟਾ ਹੋਏ, ਉਸ ਦੇ ਉਸ ਡਿਮਾਂਡ ਦੀ ਮੇਰੇ ਉੱਪਰ ਮੇਰੇ ਨਾਲ ਜਿਹੜੀ ਉਹਨਾਂ ਦੀ ਗੱਲਾਂ ਹੋਈਆਂ ਸਨ।
ਹੂੰ
ਬਟ ਉਹ ਡਿਊ ਟੂ ਉਹਨਾਂ ਨੇ ਜਿਸ ਲਈ ਤੁਹਾਨੂੰ ਪਤਾ ਜਿੱਤ ਜਾਂਦਾ ਆਦਮੀ ਤੇ ਉਸ ਦੇ ਬਾਅਦ ਆਪਣਾ ਹੋ ਜਾਂਦਾ, ਉਹ ਉਹ ਆਪਣੀ ਸੋਚਦਾ ਹੈ।
ਹੂੰ
ਫਿਰ ਉਸ ਦੇ ਬਾਅਦ ਥੋੜਾ ਜਿਹਾ ਉਹਨਾਂ ਦਾ ਪਰਸਨਲੀ ਮੈਂ ਦੇਖਿਆ ਕਿ ਉਹ ਨਾ ਥੋੜਾ ਜਿਹਾ ਮੈਨੂੰ ਦੂਰ ਕਰਨਾ ਸਟਾਰਟ ਕਰ ਗਏ। ਫਿਰ ਮੈਂ ਉਸ ਦੇ ਬਾਅਦ ਸਾਇਲੈਂਟ ਹੋ ਗਿਆ।
ਮਤਲਬ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਕਿ ਅਹ, ਭਾਰਤੀ ਜਨਤਾ ਪਾਰਟੀ ਨੇ ਤੁਹਾਨੂੰ ਯੂਜ਼ ਐਂਡ ਥਰੋ ਵਾਲਾ ਗੇਮ ਖੇਡੀ ਤੁਹਾਡੇ ਨਾਲ?
ਡੈਫੀਨੇਟ ਡੈਫੀਨੇਟ, ਮੈਂ ਇਸ ਦੇ ਵਿੱਚ ਕੋਈ ਗੁਰੇਜ਼ ਨਹੀਂ ਹੈ, ਮੈਂ ਡੈਫੀਨੇਟਲੀ ਕਹਾਂਗਾ ਉਹਨਾਂ ਨੇ ਇਹ ਕੀਤਾ।
ਫਿਰ ਉਸ ਤੋਂ ਬਾਅਦ ਤੁਸੀਂ ਕੋਈ ਵੀ ਪੋਲੀਟੀਕਲ ਪਾਰਟੀ, ਕਾਫੀ ਸਾਲ ਹੋ ਗਏ ਨੇ, ਕਰੀਬ ਕਰੀਬ ਸਾਢੇ ਚਾਰ ਸਾਲ ਤੋਂ ਉੱਪਰ ਹੋ ਗਏ ਨੇ, ਤੁਸੀਂ ਕੋਈ ਜੁਆਇਨ ਹੀ ਨਹੀਂ ਕੀਤੀ, ਉਹਦਾ ਕੀ ਕਾਰਨ ਸੀ?
ਦਰਅਸਲ ਫਿਰ ਮੈਂ ਉਸ ਦੇ ਬਾਅਦ ਕੀ ਹੋਇਆ ਕਿ ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਫਿਰ ਆ ਗਿਆ ਮੈਂ ਇਸ ਪਾਸੇ ਡੀਜੀਪੀਸੀ ਦੀ ਇਲੈਕਸ਼ਨਾਂ ਦੇ ਵਿੱਚ, ਔਰ ਮੈਨੂੰ ਮੇਰੇ ਸਾਥੀ ਪੰਥ ਦਰਦੀ ਇੱਕ ਗਰੁੱਪ ਬਣਿਆ ਸਾਡਾ, ਉਸ ਦੇ ਵਿੱਚ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ ਕਿ ਮੈਂ ਕਿ ਨਹੀਂ, ਮੈਂ ਆਪਣੀ ਕਮਿਊਨਿਟੀ ਵਾਸਤੇ ਕੁਝ ਸਰਵ ਕਰ ਜਾਂ। ਤੇ ਉਸ ਟਾਈਮ ਅਸੀਂ ਜਿਸਲੇ ਮੈਂ ਜੁੜਿਆ, ਉਸ ਟਾਈਮ ਦੇਖਿਆ ਕਿ ਅਸੀਂ ਪੰਥ ਦੇ ਵਿੱਚ ਬੜਾ ਦੋ ਫਾੜ ਦਾ ਸਿਸਟਮ ਚੱਲੇ ਕਰਦਾ ਸੀ ਔਰ ਕਿਉਂ ਪੈ ਰਿਹਾ ਸੀ, ਉਸ ਦੇ ਉੱਪਰ ਅਸੀਂ ਇੱਕ ਸਟ੍ਰੈਟਜੀ ਬਣਾ ਰਹੇ ਸਾਂ। ਔਰ ਉਸ ਸਟ੍ਰੈਟਜੀ ਜਿਹੜੀ ਸੀ, ਉਹ ਮੈਂ ਅੱਜ ਵੀ ਕਹਾਂਗਾ, ਬੇਸ਼ੱਕ ਅੱਜ ਸਾਡੇ ਦੇ ਵਿੱਚੋਂ ਟੀ ਐਸ ਵਜ਼ੀਰ ਸਾਹਿਬ ਨਹੀਂ ਰਹੇ, ਪਰ ਉਸ ਸਟ੍ਰੈਟਜੀ ਨੂੰ ਉਹਨਾਂ ਨੇ ਕਿਹਾ ਸੀ ਕਿ ਮੈਂ ਚਾਹੁੰਦਾ ਹਾਂ ਕਿ ਪੰਥ ਜਿਹੜਾ ਇੱਕ ਹੋ ਜਾਏ, ਔਰ ਉਹਨਾਂ ਨੇ ਸਾਡੀ ਡਿਊਟੀ ਲਗਾਈ ਸੀ ਪਰਸਨਲੀ ਕਿ ਪੰਥ ਜਿਹੜਾ ਇੱਕ ਹੋਏ,
ਇਸ ਤਰ੍ਹਾਂ ਹੋ ਜਾਏ, ਮਤਲਬ ਕਿ ਇੱਕ ਮਿਸ਼ਨ ਚੱਲਿਆ ਸੀ election to selection.
Election to selection, ਠੀਕ ਹੈ। ਇਨ ਬਿਟਵੀਨ ਉਸ ਦੇ ਵਿੱਚ ਫਿਰ ਕਰੋਨਾ ਕਾਲ ਵੀ ਆਉਂਦਾ ਹੈ।
ਹਾਂ,
ਕਰੋਨਾ ਕਾਲ ਦੇ ਵਿੱਚ ਵੀ ਮੈਂ, ਵੀਰ ਅਜਮੀਤ ਸਿੰਘ, ਰਵਿੰਦਰ ਸਿੰਘ ਬਿੱਟੂ, ਹੋਰ ਬੜੇ ਸਾਰੇ ਨੇ, ਅਸੀਂ ਆਕਸੀਜਨ ਸਿਲੰਡਰ ਦੀ ਵੀ ਸੇਵਾ ਕੀਤੀਆਂ। ਫਿਰ ਅਸੀਂ ਅਨਾਜ ਵਾਲੇ ਪਾਸੇ ਵੀ ਹੋਏ, ਫਿਰ ਅਸੀਂ ਦਾਹ ਸੰਸਕਾਰ ਵੀ ਕਰਵਾਏ। ਜਿਸਲੇ ਲੋਕ ਇੱਕ ਤਰਫੋਂ ਡਰਦੇ ਸਨ ਕਿ ਹੱਥ ਲਾਣੇ ਤੋਂ, ਕੋਲ ਜਾਣ ਤੋਂ, ਅਸੀਂ ਉਹ ਲੋਕਾਂ ਦਾ ਡਰ ਵੀ ਕੱਢਿਆ ਬਾਹਰ ਕਿ ਨਹੀਂ, ਐਸਾ ਕੁਝ ਨਹੀਂ ਹੈ, ਤੁਸੀਂ ਆਪਣੇ ਪਰਿਵਾਰ ਦੇ ਜਿਹੜਾ ਮੈਂਬਰ ਹੈ ਤੁਹਾਡੇ ਤੋਂ ਚਲਾ ਗਿਆ, ਤੁਸੀਂ ਉਹਦਾ ਸੰਸਕਾਰ ਵੀ ਕਰ ਸਕਦੇ ਹੋ, ਹਰ ਚੀਜ਼ ਕਰ ਸਕਦੇ ਹੋ, ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਅਸੀਂ ਉਸ ਦੇ ਵਿੱਚ ਪਾਰਟ ਪਲੇ ਕੀਤਾ। ਫਿਰ ਉਸ ਦੇ ਬਾਅਦ ਜਨਰਲੀ ਤੁਹਾਨੂੰ ਪਤਾ ਹੈ, ਅਸੀਂ ਦੋ ਤਿੰਨ ਸਾਲ ਚੱਲਦੇ ਰਹੇ। ਫਿਰ ਇਲੈਕਸ਼ਨ ਸਿਲੈਕਸ਼ਨ ਨੂੰ ਲੈ ਕੇ ਅਸੀਂ ਚੱਲੇ ਕਾਫੀ ਥਾਵਾਂ ਤੇ, ਪੁੰਛ, ਰਜੌਰੀ, ਮੈਂਡਰ, ਸਾਰੇ ਪਾਸੇ ਅਸੀਂ ਘੁੰਮੇ, ਕਠੂਆ, ਸਾਂਬਾ, ਉਧਮਪੁਰ, ਕਾਫੀ ਜ਼ੋਰ ਲਗਾਇਆ ਔਰ ਸਿਲੈਕਸ਼ਨ ਜਿਹੜੀ ਪ੍ਰੋਸੀਜਰ ਜਿਹੜਾ ਚੱਲ
ਮਤਲਬ ਕਾਫੀ ਜ਼ੋਰ ਲਗਾਇਆ ਸੀ ਕਿ ਕਿਸੇ ਤਰੀਕੇ ਨਾਲ ਸਿਲੈਕਸ਼ਨ ਪ੍ਰੋਸੀਜਰ ਜਿਹੜਾ ਉਹ ਸ਼ੁਰੂ ਹੋ ਜਾਏ, ਬਟ ਚਲੋ ਕਿਸੇ ਕਾਰਨ ਉਹ ਪੂਰਨ ਤੌਰ ਦੇ ਉੱਪਰ ਨਹੀਂ ਲਾਗੂ ਹੋ ਪਾਇਆ, ਲੇਕਿਨ ਕੁਝ ਜਗ੍ਹਾ ਦੇ ਵਿੱਚ ਕਾਮਯਾਬੀ ਮਿਲੀ।
ਕਾਮਯਾਬ ਔਰ ਸੱਤਰ ਤੋਂ ਅੱਸੀ ਪਰਸੈਂਟ ਅਸੀਂ ਕਾਮਯਾਬ ਹੋਏ ਹਾਂ ਉਸ ਦੇ ਵਿੱਚ।
ਮਗਰ ਹਾਂ, ਫਿਰ ਇੱਕਦਮ All J and K Sikh Coordination Committee ਬਣ ਜਾਂਦੀ ਹੈ,
ਜੀ
ਉਹਦੇ ਵਿੱਚ ਵੀ ਜਤਿੰਦਰ ਸਿੰਘ ਲੱਕੀ ਜੀ ਚਲੇ ਜਾਂਦੇ ਨੇ।
ਜੀ।
ਫਿਰ ਉਸ ਦੇ ਨਾਲ ਦੇ ਨਾਲ ਇੱਕ ਹੋਰ ਗੱਲ ਵੀ ਹੈ ਕਿ ਜਦੋਂ ਅਡਾਕ ਕਮੇਟੀ ਦਾ ਚੱਲਦਾ ਹੈ ਇੱਕ ਦੌਰ, ਜੰਮੂ ਦੀ ਡੀਜੀਪੀਸੀ ਦੀ ਇੱਕ ਅਡਾਕ ਕਮੇਟੀ, ਉਸ ਦੀਆਂ ਕਾਫੀ ਲਿਸਟਾਂ ਬਣੀਆਂ ਸਨ ਜੋ ਆਫੀਸ਼ੀਅਲੀ ਜੋ ਸਰਕਾਰ ਦੇ ਅੱਗੇ ਰੱਖੀਆਂ ਗਈਆਂ ਸਨ।
ਜੀ। ਜੀ ਜੀ ਜੀ।
ਉਸ ਅਡਾਕ ਕਮੇਟੀ ਦੇ ਵਿੱਚ ਜਤਿੰਦਰ ਸਿੰਘ ਲੱਕੀ ਦਾ ਨਾਮ ਲਗਭਗ ਸਾਰੀਆਂ ਲਿਸਟਾਂ ਦੇ ਵਿੱਚ ਸੀ।
ਜੀ।
ਉਹ ਕੀ ਚੱਕਰ ਸੀ?
ਦਰਅਸਲ ਮੈਂ ਤੇ ਕਿਸੇ ਦੇ ਨਾਲ ਮੇਰਾ ਨਾ ਕੋਈ ਵੈਰ ਹੈ ਤੇ ਨਾ ਮੇਰਾ ਕੋਈ ਵਿਰੋਧ ਹੈ।
ਹੂੰ
ਚਾਹਣ ਵਾਲੇ ਜ਼ਿਆਦਾ ਨੇ, ਜਿਹਨੇ ਜਿਹੜੇ ਜਿਹੜੇ ਚਾਹੁੰਦੇ ਸਨ ਉਹ ਆਪਣੀ ਆਪਣੀ ਲਿਸਟਾਂ ਦੇ ਵਿੱਚ ਨਾਮ ਪਾਉਂਦੇ ਸਨ ਔਰ ਸਮਾਜ
ਹੂੰ ਕਿੰਨੀਆਂ ਲਿਸਟਾਂ ਦੇ ਵਿੱਚ ਤੁਹਾਡਾ ਨਾਮ ਸੀ, ਤੁਹਾਨੂੰ ਕੁਝ ਹੈ ਆਈਡੀਆ?
ਨੀਅਰ ਅਬਾਊਟ ਗਵਰਨਮੈਂਟ ਦੀ ਤਰਫੋਂ ਜਿੰਨੀਆਂ ਵੀ ਲਿਸਟਾਂ ਨਿਕਲੀਆਂ ਉਹਨਾਂ ਦੇ ਵਿੱਚ ਮੇਰਾ ਨਾਮ ਸੀ, ਤੇ ਮੈਨੂੰ ਵੀ ਨਹੀਂ ਪਤਾ ਉਹ ਕਿਸ ਤਰ੍ਹਾਂ ਆਉਂਦਾ ਸੀ, ਕੀ ਸੀ ਕੀ ਨਹੀਂ ਹੈ, ਉਹ ਮੈਨੂੰ ਨਹੀਂ ਪਤਾ ਸੀ ਉਸ ਦੇ ਵਿੱਚ, ਕਿਉਂਕਿ ਉਹ ਚਾਹਣ ਵਾਲੇ ਹੁਣ ਕੌਣ ਕੌਣ ਹੈ ਉਹ ਮੈਨੂੰ ਵੀ ਨਹੀਂ ਪਤਾ ਕਿਹੜਾ ਕਿਹੜਾ ਚਾਹੁੰਦਾ ਸੀ ਤੇ ਉਸਨੇ ਉਹ ਪਾਇਆ ਹੈ।
ਅੱਛਾ, ਤੁਹਾਨੂੰ ਨਹੀਂ ਸੀ ਪਤਾ। ਓਹੋ। ਤੋ ਫਿਰ ਉਸ ਤੋਂ ਬਾਅਦ ਜਦੋਂ ਦੌਰ ਚੱਲਦਾ ਹੈ, ਇੱਕ ਨਵੀਂ ਸੰਸਥਾ ਖੜੀ ਹੋ ਜਾਂਦੀ ਹੈ ਜਿਹਦਾ ਮੈਂ ਨਾਮ ਪਹਿਲੇ ਲੈ ਚੁੱਕਿਆ ਹਾਂ, All J and K Sikh coordination committee, ਉਹਦੇ ਵਿੱਚ ਤੁਹਾਡੀ ਐਂਟਰੀ ਕਿਸ ਤਰੀਕੇ ਦੇ ਨਾਲ ਹੋ ਗਈ ਔਰ ਕੀ ਮਸਲਾ ਸੀ ਉਹ?
ਜੀ, ਮੈਂ ਤੁਹਾਨੂੰ ਦੱਸ ਦਿਆਂ ਕਿ ਆਫਟਰ ਟੀ ਐਸ ਵਜ਼ੀਰ ਦੇ ਡੈਥ ਦੇ ਬਾਅਦ ਤੇ ਅਸੀਂ ਸਾਡਾ ਜਿਹੜਾ ਗਰੁੱਪ ਸੀ ਪੰਥ ਦਰਦੀ ਦਾ, ਸਿਲੈਕਸ਼ਨ ਇਲੈਕਸ਼ਨ ਦੇ ਉੱਪਰ ਕੰਮ ਕੀਤਾ। ਉਸ ਦੌਰਾਨ ਅਸੀਂ ਅ, ਅਜੀਤ ਸਿੰਘ ਜੀ ਦੇ ਨਾਲ ਵੀ ਮਿਲੇ। ਫਿਰ ਉਸ ਦੇ ਬਾਅਦ ਮਾਨ ਸਾਹਿਬ ਜੀ ਨੇ ਸਾਡੀ ਇੱਕ ਡਿਊਟੀ ਲਗਾਈ ਕਿ ਅ, ਤੁਸੀਂ ਬੜਾ ਅੱਛਾ ਕੰਮ ਕੀਤਾ ਹੈ ਔਰ ਤਕਰੀਬਨ ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਤੁਸੀਂ ਉਸ ਦੇ ਉੱਪਰ ਕਾਮਯਾਬੀ ਕੀਤੀ ਹੈ, ਤੇ ਤੁਸੀਂ ਕਿਉਂ ਨਹੀਂ ਕਰਦੇ ਕਿ ਤੁਸੀਂ ਇਸ ਕੰਮ ਨੂੰ ਕੰਟੀਨਿਊ ਕਰਦੇ ਹੋ? ਤੇ ਮੈਂ ਇੱਕ ਕਮੇਟੀ ਬਣਾਉਂਦਾ ਤੇ ਉਸ ਦੇ ਵਿੱਚ ਮੈਂਬਰ ਜਿਹੜਾ ਲਿਆ ਜਾਂਦਾ ਹੈ। ਬਟ ਮੈਂ ਉਸ ਵਕਤ ਇੱਥੇ ਨਹੀਂ ਸਾਂ ਅ, ਜਿਸਲੇ ਗੱਲਬਾਤ ਚੱਲ ਰਹੀ ਸੀ, ਤੇ ਮੈਂ ਜਿਸ ਦਿਨ ਅਨਾਉਂਸ ਹੋਈ ਹੈ, ਮੈਂ ਉਸ ਦਿਨ ਵੀ ਇੱਥੇ ਨਹੀਂ ਸਾਂ। ਤੇ ਮੈਨੂੰ ਉਸਲੇ ਪਤਾ ਚੱਲਦਾ ਹੈ ਕਿ ਮੈਨੂੰ ਉਸ ਕਮੇਟੀ ਦੇ ਵਿੱਚ ਵੀ ਲਿਆ ਜਾਂਦਾ ਹੈ ਔਰ ਮਹੰਤ ਸਾਹਿਬ ਜੀ ਦਾ ਇੱਕ ਕੋਈ ਵਿਜ਼ਨ ਸੀ ਕਿ ਅ, ਪੰਥ ਨੂੰ ਇਕੱਠਾ ਰੱਖਿਆ ਜਾਏ। ਵਰਕਿੰਗ ਕਰਨ ਦੇ ਦੌਰਾਨ ਕੀ ਹੋਇਆ ਕਿ ਕੁਝ ਸਿਲਸਿਲੇ ਦੇ ਵਿੱਚ ਐਸਾ ਸਿਸਟਮ ਬਣਿਆ ਜਿੱਥੇ ਮੇਰੀ ਰਾਏ ਨਹੀਂ ਮਿਲੀ। ਜਿਸਲੇ ਮੇਰੀ ਰਾਏ ਨਹੀਂ ਮਿਲੀ ਔਰ ਅਸੀਂ ਦੇਖਿਆ ਕਿ ਉਹ ਕੰਮ ਜਿਹੜਾ
ਕਿਸ ਤਰ੍ਹਾਂ ਦੀ ਰਾਏ ਸੀ ਕਿ ਕੀ ਐਸਾ ਹੋ ਗਿਆ ਕਿ ਤੁਹਾਨੂੰ ਇੱਕਦਮ ਅ, ਇਸਤੀਫਾ ਦੇਣਾ ਪੈ ਗਿਆ?
ਕਿਉਂਕਿ ਜਿੱਥੇ ਰਾਏ ਨਾ ਮਿਲੇ ਉੱਥੋਂ ਨਿਕਲ ਜਾਣਾ, ਆਪਸੀ ਦੋ ਫਾੜ ਹੋਣਾ, ਉਸ ਤੋਂ ਬਚਿਆ ਜਾਏ, ਕਿਉਂਕਿ ਅਸੀਂ ਕੰਮ ਕਰ ਰਹੇ ਹਾਂ ਕਿ ਪੰਥ ਨੂੰ ਇੱਕ ਕੀਤਾ ਜਾਏ। ਜਿਸਲੇ ਪੰਥ ਨੂੰ ਇੱਕ ਕੀਤਾ ਜਾਏ ਤੇ ਫਿਰ ਉਸ
ਫਿਰ ਹੁਣ ਜਿਹੜਾ ਇੱਕਦਮ ਇੱਕ ਟਰਨਿੰਗ ਪੁਆਇੰਟ ਜਤਿੰਦਰ ਸਿੰਘ ਲੱਕੀ ਜੀ ਦੀ ਪੋਲੀਟੀਕਲ ਲਾਈਫ ਦੇ ਵਿੱਚ ਆਇਆ ਹੈ, ਜੋ ਕੱਲ ਦੇਖਣ ਨੂੰ ਮਿਲਿਆ ਹੈ, ਨੈਸ਼ਨਲ ਕਾਨਫਰੰਸ ਦੇ ਬੜੇ ਦਿੱਗਜ ਨੇਤਾ ਉਮਰ ਫਾਰੂਕ ਜੀ ਨੇ ਆਪ ਜੀ ਦੇ ਵਾਸਤੇ, ਜਦੋਂ ਤੁਸੀਂ ਕੱਲ੍ਹ ਜੁਆਇਨ ਕੀਤਾ, ਆਪ ਜੀ ਦੇ ਵਾਸਤੇ ਬਹੁਤ ਵੱਡੇ ਲਫ਼ਜ਼ ਕਹੇ ਹਨ ਕਿ ਟੀ ਐਸ ਵਜ਼ੀਰ ਦੇ ਜਾਣ ਤੋਂ ਬਾਅਦ ਇੱਕ ਵੈਕਿਊਮ ਕ੍ਰੀਏਟ ਹੋ ਗਿਆ ਸੀ, ਜੋ ਉਹਨਾਂ ਨੂੰ ਲੱਗ ਰਿਹਾ ਹੈ ਕਿ ਅੱਜ ਉਹ ਫੁੱਲਫਿਲ ਹੋ ਗਿਆ ਹੈ।
ਜੀ,
ਜਤਿੰਦਰ ਸਿੰਘ ਲੱਕੀ ਸ਼ਾਇਦ ਸਾਡੇ ਵਾਸਤੇ ਲੱਕੀ ਹੋਏਗਾ। ਇੱਡੀ ਵੱਡੀ ਗੱਲ ਸਿਰਫ ਤੁਹਾਡੇ ਵਾਸਤੇ ਕਿਉਂ?
ਇਹ ਤੇ ਬਿਹਤਰ ਹੁਣ ਉਮਰ ਸਾਹਿਬ ਹੀ ਦੱਸ ਸਕਦੇ ਹਨ ਕਿ ਉਹਨਾਂ ਨੇ ਇੰਨੇ ਵੱਡੇ ਅਲਫਾਜ਼ ਕਿਉਂ ਬੋਲੇ। ਮੈਂ ਤੇ ਇੱਕ ਹੀ ਗੱਲ ਸੋਚ ਕੇ ਚੱਲਿਆ ਹਾਂ, ਨਾ ਮੈਂ ਕੋਈ ਲੀਡਰ ਹਾਂ ਇੰਨਾ ਵੱਡਾ, ਤੇ ਮੈਂ ਤੇ ਇੱਕ ਛੋਟਾ ਜਿਹਾ ਸਮਾਜ ਸੇਵੀ ਹਾਂ।
ਹੂੰ
ਮੈਂ ਜਿੱਥੇ ਵੀ ਜੁੜਦਾ ਹਾਂ, ਦਿਲ ਮਨ ਲਾ ਕੇ ਜੁੜਦਾ ਹਾਂ, ਤੇ ਮੈਂ ਇਹੀ ਉੱਥੇ ਜਾ ਕੇ ਕਿਹਾ ਹੈ ਕਿ ਮੈਨੂੰ ਜਿੱਥੇ ਕੋਈ ਤੁਸੀਂ ਕੰਮ ਵਾਸਤੇ ਲਗਾਓਗੇ, ਸੇਵਾ ਵਾਸਤੇ ਲਗਾਓਗੇ, ਮੈਂ ਉੱਥੇ ਤਤਪਰ ਤਿਆਰ ਹਾਂ।
ਪਰ ਪਾਰਟੀਆਂ ਤੇ ਬੜੀਆਂ ਸਨ, ਨੈਸ਼ਨਲ ਪਾਰਟੀਆਂ ਵੀ ਸਨ, ਕੁਝ ਹੋਰ ਵੀ ਵੱਡੀਆਂ ਪਾਰਟੀਆਂ ਸਨ, ਪਰ ਤੁਸੀਂ ਰੀਜਨਲ ਪਾਰਟੀ ਨੂੰ ਹੀ ਕਿਉਂ ਚੁਣਿਆ?
ਬਾਕੀ ਮੈਂ ਇੱਥੇ ਇੱਕ ਤੁਹਾਨੂੰ ਸਭ ਤੋਂ ਵੱਡੀ ਗੱਲ ਦੱਸ ਦਿਆਂ ਕਿ ਇੱਕ ਤੇ ਮੇਰੀ ਜਿਸਲੇ ਮੇਰੇ ਦਾਦਾ ਜੀ ਕੰਟੋਨਮੈਂਟ ਦੇ ਵਿੱਚ ਸਨ, ਉਹ ਇਸ ਪਾਰਟੀ ਦੇ ਨਾਲ ਚੱਲਦੇ ਰਹੇ, ਉਹ ਸ਼ੇਖ ਸਾਹਿਬ ਦੇ ਨਾਲ ਚੱਲਦੇ ਰਹੇ।
ਹੂੰ ਹੂੰ
ਤੇ ਸ਼ੇਖ ਸਾਹਿਬ ਨੇ ਉਹਨਾਂ ਨੂੰ ਆਪਣੀ ਬਾਸਕਟ ਵੀ ਦਿੱਤੀ ਸੀ ਦਾਦਾ ਜੀ ਨੂੰ ਮੇਰੇ ਕਿ ਇਹ ਬਾਸਕਟ ਤੁਹਾਡੀ ਹੈ, ਤੇ ਉਤਾਰ ਕੇ। ਤੇ ਮੇਰੇ ਜੋ ਦਾਦਾ ਮਾਮਾ ਜੀ ਹਨ, ਉਹ ਵੀ ਸ਼ੇਖ ਸਾਹਿਬ ਦੇ ਨਾਲ ਚੱਲਦੇ ਰਹੇ ਨੇ ਉਸ ਟਾਈਮ। ਉਸ ਦੇ ਬਾਅਦ ਫਾਰੂਕ ਸਾਹਿਬ ਦੇ ਨਾਲ ਚੱਲਦੇ ਰਹੇ। ਉਹ
ਮਤਲਬ ਕਿ ਨੈਸ਼ਨਲ ਕਾਨਫਰੰਸ ਦੇ ਨਾਲ ਤੁਹਾਡੇ ਪੁਰਾਣੇ ਰਿਸ਼ਤੇ।
ਪੁਰਾਣੇ ਰਿਸ਼ਤੇ ਨੇ। ਦੂਸਰਾ ਨੰਬਰ, ਮੈਂ ਇੱਕ ਉੱਥੇ ਵੀ ਇੱਕ ਸਭ ਤੋਂ ਵੱਡਾ ਜ਼ਿਕਰ ਕੀਤਾ ਸੀ ਕਿ ਅਗਰ ਸਿੱਖਾਂ ਨੂੰ ਇੱਥੇ ਅਗਰ ਜ਼ਮੀਨੀ ਰਾਈਟਸ ਅਗਰ ਕਿਸੇ ਨੇ ਦਿੱਤੇ ਨੇ, ਉਹ ਨੈਸ਼ਨਲ ਕਾਨਫਰੰਸ ਨੇ ਦਿੱਤੇ ਨੇ।
ਹੂੰ
ਸਿੱਖ ਇਸ ਚੀਜ਼ ਨੂੰ ਨਾ ਭੁੱਲਣ ਕਿ ਨੈਸ਼ਨਲ ਕਾਨਫਰੰਸ ਹੀ ਇੱਕ ਐਸੀ ਪਾਰਟੀ ਸੀ ਜਿਸਲੇ ਸਿੱਖ ਉਜੜ ਕੇ ਆਏ, ਉਹਨਾਂ ਨੂੰ ਜਿਹੜੇ ਜ਼ਮੀਨੀ ਰਾਈਟਸ ਉਹ ਐਨਸੀ ਨੇ ਦਿੱਤੇ ਸਨ। ਦੂਸਰਾ ਨੰਬਰ, ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੱਖਾਂ ਦੇ ਵਾਸਤੇ ਜਿੰਨਾ ਨੈਸ਼ਨਲ ਕਾਨਫਰੰਸ ਨੇ ਕੀਤਾ, ਇੰਨਾ ਕਿਸੇ ਹੋਰ ਪਾਰਟੀ ਨੇ ਨਹੀਂ ਕੀਤਾ, ਕਿਉਂਕਿ ਅੱਜ ਸਾਡੇ ਦਿੱਗਜ ਨੇਤਾ ਜੋ ਸਾਡੇ ਵਿੱਚ ਨਹੀਂ ਵੀ ਰਹੇ ਔਰ ਇੱਕ ਸਾਡੇ ਵਿੱਚ ਹੈ ਵੀ ਹਨ ਸਰਦਾਰ ਹਰਬੰਸ ਸਿੰਘ ਜੀ, ਉਸ ਦੇ ਬਾਅਦ ਟੀ ਐਸ ਵਜ਼ੀਰ ਸਿੰਘ ਜੀ ਜਿਹੜੇ ਸਾਡੇ ਤੋਂ ਅੱਜ ਚਲੇ ਗਏ ਦੇ ਹਨ, ਐਚ ਐਸ ਬਾਲੀ ਸਾਹਿਬ ਹਨ, ਬੁੱਧ ਸਿੰਘ ਜੀ ਤਿਆਗੀ ਹਨ, ਉਹ ਅੱਜ ਸਾਡੇ ਤੋਂ ਚਲੇ ਗਏ ਹਨ, ਅਕਾਲ ਚਲ ਅਕਾਲ ਚਲਾਣਾ ਕਰ ਗਏ ਹਨ।
ਹਰਬੰਸ ਸਿੰਘ ਜੀ।
ਤੇ ਪਰ ਉਹ ਜਿਹੜੀ ਦੇਣ ਸੀ, ਉਹ ਐਨਸੀ ਦੀ ਹੀ ਦੇਣ ਸੀ, ਕਿਉਂਕਿ ਇਸ ਦੇ ਵਿੱਚ ਐਨਸੀ ਨੇ ਇੱਕ ਚੀਜ਼ ਹੈ ਕਿ ਸਿੱਖ ਕਮਿਊਨਿਟੀ ਨੂੰ ਬਿਲਕੁਲ ਨਾਲ ਆਪਣੇ ਛੋਟੇ ਭਰਾ ਵਾਂਗੂ ਚਲਾਇਆ ਹੈ।
ਨਹੀਂ, ਇੱਕ ਹੁਣ ਵੱਡਾ ਸਵਾਲ, ਔਰ ਸ਼ਾਇਦ ਕੋਸ਼ਿਸ਼ ਕਰਾਂਗੇ ਕਿ ਅਸੀਂ ਕਨਕਲੂਡ ਕਰੀਏ, ਤੁਹਾਡੇ ਕੋਲ ਵੀ ਸਮਾਂ ਬਹੁਤ ਘੱਟ ਹੈ। ਵੱਡਾ ਸਵਾਲ ਇਹ ਹੈ ਕਿ ਡਾਕਟਰ ਫਾਰੂਕ ਅਬਦੁੱਲਾ ਨੇ ਬਹੁਤ ਵਾਰ ਇਹ ਗੱਲ ਕਹੀ ਹੈ ਕਿ ਮੈਂ ਤੁਹਾਡੇ ਕੰਮ ਬਹੁਤ ਸਾਰੇ ਕਰ ਸਕਦਾ ਹਾਂ, ਪਰ ਤੁਸੀਂ ਇੱਕ ਆਪਣਾ ਨੁਮਾਇੰਦਾ ਲੈ ਕੇ ਆਓ।
ਜੀ।
ਕਿਧਰੇ ਨਾ ਕਿਧਰੇ ਜਤਿੰਦਰ ਸਿੰਘ ਲੱਕੀ ਵੀ ਇਸ ਦੌੜ ਵਿੱਚ ਹੁਣ ਲੱਗਣਗੇ ਕਿ ਸਾਡਾ ਇੱਕ ਨੁਮਾਇੰਦਾ ਹੋਵੇ।
ਦੇਖੋ, ਇਹ ਤੇ ਵਕਤ ਹੀ ਦੱਸੇਗਾ।
ਹੂੰ
ਵਕਤ ਤੋਂ ਪਹਿਲੇ ਮੈਂ ਕੁਝ ਬੋਲਾਂ
ਹੂੰ
ਅੱਛਾ ਨਹੀਂ ਲੱਗਦਾ।
ਮਤਲਬ ਸਾਇਲੈਂਸ ਮਿਸ਼ਨ ਰੱਖਣਾ ਚਾਹੁੰਦੇ ਹੋ ਤੁਸੀਂ?
ਨਹੀਂ, ਸਾਇਲੈਂਸ ਮਿਸ਼ਨ। ਦੇਖੋ, ਅੱਜ ਸਾਡੀ ਕਮਿਊਨਿਟੀ ਦੇ ਵਿੱਚ ਨਾ ਸਭ ਤੋਂ ਪਹਿਲੇ ਏਕਤਾ ਦੀ ਬਹੁਤ ਵੱਡੀ ਜ਼ਰੂਰਤ ਹੈ।
ਗੁੱਡ।
ਠੀਕ ਹੈ, ਕਿਉਂਕਿ ਅਸੀਂ ਮੂੰਹ ਦੇ ਉੱਪਰੋਂ ਕਹਿੰਦੇ ਤੇ ਹਾਂ ਸਾਰੇ ਇੱਕ ਪਲੇਟਫਾਰਮ ਦੇ ਥੱਲੇ ਆਓ, ਪਰ ਤੁਸੀਂ ਪੁੱਛ ਕੇ ਦੇਖੋ ਉਹਨਾਂ ਲੀਡਰਾਂ ਉਹਨਾਂ ਲੀਡਰਾਂ ਨੂੰ ਪੁੱਛ ਕੇ ਦੇਖੋ।
ਹੂੰ ਹੂੰ ਮੈਂ ਉਹੀ ਕਹਿ ਰਿਹਾ ਕਿ ਹੁਣ ਇਹ ਇੱਕ ਜਤਿੰਦਰ ਸਿੰਘ ਲੱਕੀ ਇੱਕ ਸਾਇਲੈਂਸ ਮਿਸ਼ਨ ਸ਼ਾਇਦ ਚਲਾਉਣਗੇ ਕਿ ਪਲੇਟਫਾਰਮ ਇੱਕ ਹੋ ਜਾਏ।
ਤੇ ਮੈਂ ਉਹੀ ਦੱਸ ਮੈਂ ਉੱਥੇ ਹੀ ਆਣਾ, ਉਹਨਾਂ ਨੂੰ ਪੁੱਛ ਕੇ ਦੇਖੋ, ਕੋਈ ਵੀ ਨਹੀਂ ਚਾਹੇਗਾ ਕਿ ਜਿਹੜੇ ਸਿੱਖ ਲੀਡਰ ਹਨ, ਕੋਈ ਵੀ ਨਹੀਂ ਚਾਹੁੰਦਾ ਕਿ ਅਸੀਂ ਇੱਕ ਪਲੇਟਫਾਰਮ ਦੇ ਉੱਪਰ ਆਈਏ। ਸਿਰਫ ਮੂੰਹ ਜ਼ਬਾਨੀ ਗੱਲ ਕਰਦੇ ਹਨ, ਪਲੇਟਫਾਰਮ ਦੇ ਉੱਪਰ ਆਉਣਾ ਨਹੀਂ ਚਾਹੁੰਦੇ।
ਹੂੰ
ਹਰ ਕੋਈ ਲੀਡਰ ਬਣਨਾ ਚਾਹੁੰਦਾ ਪਿਆ, ਹਰ ਕੋਈ ਉਹੀ ਗੇਮ ਦੇ ਵਿੱਚ ਹੈ, ਪਰ ਸਮਾਜ ਨੂੰ
ਤੇ ਜਤਿੰਦਰ ਸਿੰਘ ਲੱਕੀ ਵੀ ਕਿਧਰੇ ਲੀਡਰ ਹੀ ਤਾਂ ਨਹੀਂ ਬਣਨਾ ਚਾਹੁੰਦਾ?
ਮੈਂ ਵੀਰ ਜੀ ਅੱਗੇ ਵੀ ਸਮਾਜ ਸੇਵੀ ਰਿਹਾ, ਮੈਂ ਹਮੇਸ਼ਾ ਗਰਾਊਂਡ ਨਾਲ ਜੁੜਿਆ ਹੋਇਆ ਹਾਂ ਔਰ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਸਾਰਿਆਂ ਨੂੰ ਨਾਲ ਲੈ ਕੇ।
ਆਖਰੀ ਸਵਾਲ, ਜਤਿੰਦਰ ਸਿੰਘ ਜੀ, ਅਹ ਤੁਸੀਂ ਨੈਸ਼ਨਲ ਕਾਨਫਰੰਸ ਦੇ ਕਸੀਦੇ ਕੱਸੇ ਹਨ, ਸ਼ਾਇਦ ਉਹ ਗੱਲਾਂ ਸੱਚ ਵੀ ਹੈ, ਪਰ ਇੱਕ ਸਵਾਲ ਜਿਹੜਾ ਹੈ ਸਿੱਖ ਕੌਮ ਦਾ ਹਮੇਸ਼ਾ ਨੈਸ਼ਨਲ ਕਾਨਫਰੰਸ ਦੇ ਸਿਰ ਦੇ ਉੱਤੇ ਮੰਡਰਾਉਂਦਾ ਰਹਿੰਦਾ ਹੈ, ਜਿਹਦਾ ਜਵਾਬ ਅੱਜ ਤੱਕ ਨਹੀਂ ਮਿਲਿਆ, ਉਹ ਹੈ ਉੱਨੀ ਸੌ ਉਨਾਨਵੇਂ ਦੇ ਸਿੱਖ ਕਤਲੇਆਮ ਦਾ, ਜਿਹਦੀ ਅੰਸਾਰੀ ਰਿਪੋਰਟ ਹਜੇ ਤੱਕ ਓਪਨ ਨਹੀਂ ਹੋਈ।
ਜੀ। ਜੀ।
ਕੀ ਕਰੋਗੇ, ਕੀ ਕਰੋਗੇ ਕਿ ਉੱਨੀ ਸੌ ਨੜਿੰਨਵੇਂ ਦੇ ਜਿਹੜੇ ਵੱਡੇ ਵੱਡੇ ਅਹ, ਅੰਸਾਰੀ ਕਮਿਸ਼ਨ ਹੋ ਗਿਆ ਜਾਂ ਲੋਕਾਂ ਦੀ ਜਿਹੜੇ ਜਾਨ ਮਾਲ ਦੇ ਨੁਕਸਾਨ ਹੋਏ ਸੀ, ਉਹਨਾਂ ਦੇ ਭਰਪਾਈਆਂ ਹੋ ਗਈਆਂ ਜੋ ਹਜੇ ਤੱਕ ਨਹੀਂ ਹੋ ਪਾਈਆਂ, ਉਹਦੇ ਬਾਰੇ ਚ ਜਤਿੰਦਰ ਸਿੰਘ ਲੱਕੀ ਜੀ, ਬਹੁਤ ਵੱਡਾ ਸਵਾਲ ਹੈ।
ਜੀ।
ਨੈਸ਼ਨਲ ਕਾਨਫਰੰਸ ਤੁਸੀਂ ਜੁਆਇਨ ਕੀਤੀ ਹੈ, ਇਹਦੇ ਬਾਰੇ ਇਹਦੇ ਵਾਸਤੇ ਤੁਸੀਂ ਕੀ ਕਰੋਗੇ?
ਜੀ। ਦੇਖੋ ਤੇਜਿੰਦਰ ਵੀਰ ਜੀ, ਮੇਰਾ ਅਜਾ ਕੱਦ ਇੰਨਾ ਵੱਡਾ ਹੋਇਆ ਨਹੀਂ,
ਹੂੰ
ਪਰ ਮੈਂ ਉਮੀਦ ਕਰਦਾ ਹਾਂ ਕਿ ਮੈਂ ਅਗਰ ਇੱਕ ਮੁਕਾਮ ਤੇ ਪਹੁੰਚਾਂਗਾ, ਠੀਕ ਹੈ, ਮੈਂ ਇਹ ਗੱਲ ਜ਼ਰੂਰ ਰੱਖਾਂਗਾ, ਕਿਉਂਕਿ ਮੇਰੇ ਬੜੇ
ਹੂੰ ਕਿਉਂਕਿ ਸਰਕਾਰ ਉਸ ਵੇਲੇ ਨੈਸ਼ਨਲ ਕਾਨਫਰੰਸ ਦੀ ਸੀ।
ਮੈਂ ਮੈਂ ਤੁਹਾਨੂੰ ਦੱਸ ਦਿਆਂ, ਕਾਫੀ ਸਾਰੇ ਸਾਡੇ ਵੀਰਾਂ ਨੇ ਇਸ ਦੇ ਉੱਪਰ ਐਕਸਰਸਾਈਜ਼ ਕੀਤੀ ਦੀ ਹੈ, ਆਲਰੇਡੀ ਕੀਤੀ ਦੀ ਹੈ, ਔਰ ਕਾਫੀ ਸਾਰਿਆਂ ਨੇ ਇਸ ਦੇ ਉੱਪਰ ਵਰਕ ਪੂਰਾ ਕਰਕੇ ਨਾ ਉਹ ਇੱਕ ਲਾਸਟ ਫਾਈਨਲ ਮੋਡ ਤੇ ਭੇਜ ਛੱਡਿਆ ਦਾ।
ਹੂੰ ਹੂੰ ਜੀ। ਹੂੰ
ਅਗਰ ਮੇਰਾ ਉੱਥੇ ਤੱਕ ਕੱਦ ਬਣਦਾ ਹੈ ਤੇ ਮੈਂ ਇਸ ਗੱਲ ਤੋਂ ਪਿੱਛੇ ਨਹੀਂ ਹਟਾਂਗਾ।
ਹੂੰ ਅਗਰ ਫਾਰੂਕ ਸਾਹਿਬ ਨੇ ਕਿਹਾ ਨਾ ਕਿ ਨੈਸ਼ਨਲ ਕਾਨਫਰੰਸ ਦੇ ਲਈ ਜਤਿੰਦਰ ਸਿੰਘ ਲੱਕੀ ਲੱਕੀ ਹਨ, ਤੇ ਸ਼ਾਇਦ ਤੁਹਾਡਾ ਕੱਦ ਬਣ ਵੀ ਸਕਦਾ ਹੈ।
ਜੀ। ਦੇਖੋ, ਇਹ ਤੇ ਹੁਣ ਉੱਪਰ ਵਾਲੇ ਨੂੰ ਕਿਆ ਮਨਜ਼ੂਰ ਹੈ, ਤੇ ਇੱਥੇ ਤਾਂ ਤੁਹਾਨੂੰ ਪਤਾ ਕੱਲ ਦਾ ਪਤਾ ਨਹੀਂ, ਸਵਾਸ ਸਵਾਸ ਦਾ ਕੋਈ ਪਤਾ ਨਹੀਂ ਕਿ ਕਿਸਲੇ ਸਵਾਸ ਆਣ ਤੇ ਕਿਸਲੇ ਜਾਣ। ਤੇ ਸਵਾਸ ਜਿੰਨੀ ਦੇਰ ਤੱਕ ਗੁਰੂ ਮਹਾਰਾਜ ਬਖਸ਼ੇਗਾ, ਇੰਨੀ ਦੇਰ ਤੱਕ ਸਿੱਖ ਕੌਮ ਦੀ ਵਾਸਤੇ ਅਸੀਂ ਲੜਾਂਗੇ ਔਰ ਉਸ ਦੇ ਨਾਲ ਚੱਲਾਂਗੇ।
ਤੋ ਜਿੰਨੀ ਦੇਰ ਤੱਕ ਮਾਲਕ ਸਵਾਸ ਬਖਸ਼ੇਗਾ, ਸਿੱਖ ਕੌਮ ਦੇ ਵਾਸਤੇ ਲੜਦੇ ਰਹਿਣਗੇ। ਇਹਨਾਂ ਦਾ ਕਹਿਣਾ ਹੈ ਕਿ ਅਗਰ ਪਾਵਰ ਦੇ ਵਿੱਚ ਐਨਸੀ ਆਉਂਦੀ ਹੈ ਤੇ ਸਟੇਟ ਦੇ ਵਿੱਚ ਤਾਂ ਯੂਟੀ ਦੇ ਵਿੱਚ, ਤੇ ਇਹ ਉੱਨੀ ਸੌ ਉਨਾਨਵੇਂ ਦੀ ਫਾਈਲ ਨੂੰ ਫਿਰ ਤੋਂ ਹਿਲਾਉਣ ਦੀ ਕੋਸ਼ਿਸ਼ ਕਰਨਗੇ ਔਰ ਜਿਨ੍ਹਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲ ਸਕਿਆ, ਜਿਨ੍ਹਾਂ ਨੂੰ ਹਜੇ ਤੱਕ ਮੁਆਵਜ਼ੇ ਨਹੀਂ ਮਿਲੇ, ਜਿਨ੍ਹਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ, ਜਿਨ੍ਹਾਂ ਨੂੰ ਉੱਥੇ ਤੱਕ ਦਾ ਇਨਸਾਫ ਨਹੀਂ ਮਿਲਿਆ, ਇਹ ਕੋਸ਼ਿਸ਼ ਕਰਨਗੇ ਕਿ ਉਹਦੇ ਵਿੱਚ ਹੋਰ ਜ਼ੋਰ ਪਾ ਕੇ ਤਾਕਤ ਦੇ ਨਾਲ ਉਹ ਕੰਮ ਵੀ ਕਰਾਉਣਗੇ। ਇਹ ਸਨ ਜਤਿੰਦਰ ਸਿੰਘ ਜੀ ਲੱਕੀ। ਇਸੇ ਤਰ੍ਹਾਂ ਦੀਆਂ ਹੋਰ ਵੀ ਸ਼ਖਸੀਅਤਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਦੇਖਦੇ ਰਹੋ ਆਪਸੀ ਸਾਂਝ ਟੀਵੀ ਤੇ ਦਿਓ ਸਾਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।